ਕੁਆਲਿਟੀ ਦਵਾਂਗੇ, ਵਧੀਆ ਦਵਾਂਗੇ, ਮਾੜੀ ਕੁਆਲਿਟੀ ਨਹੀਂ।
ਮੈਂ ਇੱਕ ਮਿੰਟ ਤਾਂ ਬਹਿ ਹੁਣ।
ਬੋਲੋ ਬੋਲੋ ਬੋਲੋ, ਬੈਠਾ ਬੈਠਾ।
ਤੇ ਆਪਾਂ ਕੀ ਕਰਿਆ ਸੀ?
ਬਾਈ ਨੇ 43,000 ਬਣਾਇਆ ਵਾ।
ਹਾਂ,
ਵੀਰੇ, ਇੱਕ ਤਾਂ ਰੰਗ ਕਰਨਾ ਰੈੱਡ,
ਰੈਡੀ ਕਰ ਦੋ, ਰੈਡੀ ਕਰਨਾ ਜੀ ਮੈਂ।
ਤੇ ਦੂਜੀ ਗੱਲ ਮੇਰਾ ਭਰਾ, ਕਿਉਂਕਿ ਅੱਜ ਹੀ ਗੱਡੀ ਲੈ ਕੇ ਆਂਦੀ ਆਪਾਂ, ਵਧੀਆ ਕਰ ਬਾਬੇ ਦੀ ਕਿਰਪਾ ਨਾਲ ਹਨਾ, ਰੰਗ ਪੱਕਾ ਹੋਊਗਾ ਜਿਹੜਾ ਕਰੇਗਾ।
ਦੇਖੋ, ਮੈਂ ਤੁਹਾਨੂੰ ਕਹਿੰਦਾ ਪੱਕਾ ਹੋਊਗਾ, ਸਾਲ ਚੱਲ ਜੂ, 2 ਸਾਲ ਚੱਲ ਜੂ, ਮੈਕਸਿਮਮ ਇਹਦੀ ਲਾਈਫ ਸਾਲ ਹੀ ਹੈ ਜੀ।
ਓਕੇ,
ਕਿਉਂਕਿ ਜਦੋਂ ਆਪਾਂ ਜਿਵੇਂ ਜਿਵੇਂ ਧੋਈ ਜਾਵਾਂਗੇ ਉਵੇਂ ਉਵੇਂ ਥੋੜਾ ਥੋੜਾ ਫਰਕ ਪਈ ਜਾਊਗਾ ਜੀ।
ਉਹਦਾ ਨੀਚੇ ਮਾਰਨਾ ਦੁਬਾਰੇ ਵੱਜੋ, ਕੋਈ ਬੜਾ ਵੱਡਾ ਮੈਟਰ ਨਹੀਂ ਹੈਗਾ ਉਹਦਾ।
ਤੇ ਨੀਚੇ ਹੀ ਮਾਰ ਲੈਣਾ, ਉਹ ਕਿਹੜਾ ਕੁੰਭ ਦਾ ਮੇਲਾ, ਜਦੋਂ ਮਰਜ਼ੀ ਮਰਾ ਲਓ,
ਵੀ ਇੱਕ ਦੋ ਧੋਣ ਨਾਲ ਨਹੀਂ।
ਐ ਨਹੀਂ ਫਰਕ ਪੈਂਦਾ ਜੀ। ਉਸ ਟਾਈਮ ਬਾਅਦ ਲਾਈਫ ਹੋਣ ਲੱਗ ਜਾਂਦਾ।
ਡਰਮ ਗਰਮ ਹੋ ਜਾਂਦੇ ਨੇ ਉਹ, ਜਦੋਂ ਚੱਲਣਾ ਹੁੰਦਾ ਉਹਨੇ ਉਦੋਂ ਥੋੜਾ ਜਿਹਾ ਫਰਕ।
ਹਾਂ, ਗਰਮ ਹੋ ਜਾਂਦੇ, ਉਹ ਛੱਡਣ ਲੱਗ ਜਾਂਦੇ ਫਿਰ
ਉਹ ਪੇਂਟ ਨਾ ਮਤਲਬ ਕਿਤੇ ਨਾ ਕਿਤੇ ਜਾ ਕੇ ਉਹ ਥੋੜਾ ਜਿਹਾ ਮੱਚਣ ਜਿਹਾ ਲੱਗ ਜਾਂਦਾ, ਕਹਿ ਦਿੰਦੀ ਆਪਾਂ, ਉਦੋਂ ਤਾਂ ਖਰਾਬ ਹੋਣਾ ਹੀ ਆ
ਮੱਚਣ ਲੱਗ ਮੱਚਣ ਲੱਗ ਜਾਂਦਾ, ਉਹ ਹੈਗਾ,
ਉਹ ਤਾਂ ਆਪਾਂ ਦੁਬਾਰਾ ਵੀ ਮਰਵਾ ਸਕਦੇ ਹਾਂ ਜੀ।
ਸਮੇਂ ਦੇ ਹਿਸਾਬ ਨਾਲ।
ਉਹ ਤਾਂ ਜਦੋਂ ਮਰਜ਼ੀ
ਹੁਣ ਮੈਂ
ਹਾਂ, ਸਾਲ ਬਾਅਦ ਮਰਵਾ
ਮਰਾ ਲਓ।
ਮੰਨ ਲਾ ਵੀ 43,000 ਰੁਪਇਆ ਲਾਇਆ ਹੁਣ
ਦੇ ਵੀ ਬੰਦਾ ਚੰਗਾ ਹੀ ਆ,
ਉਹਦਾ ਰੁਪਿਆ ਲਾਵਾਂਗੇ ਜੀ ਜਮਾ ਟੋਟਲ ਆਪਣੇ ਜੇਬ ਤੇ ਪਏ ਉਹਦਾ ਰੁਪਿਆ ਲਾਵਾਂਗੇ ਅਸੀਂ 42,000 ਰੁਪਇਆ।
ਫਿਰ ਪੇਂਟ।
ਸੁਣੋ ਮੇਰੀ ਗੱਲ ਇੱਕ ਵਾਰ ਧਿਆਨ ਨਾਲ, ਭਰਾ ਬਣ ਕੇ।
ਬੋਲੋ ਬੋਲੋ ਬੋਲੋ।
ਜਮਾ ਸਾਡਾ ਪਿੱਛਾ ਰੇਟ ਆਇਆ ਦੇਖੋ ਜੀ, ਸਾਡਾ ਆਪਣਾ ਬਾਈ ਹੈਗਾ ਸੀ ਘੱਟ, ਪਰ ਤੁਹਾਡੇ ਡੀਲਿੰਗ ਸਾਹਮਣੇ
ਮੇਰੀ ਗੱਲ ਪਹਿਲਾਂ ਤੁਸੀਂ ਮੇਰੀ ਗੱਲ ਸੁਣੋ। ਦੇਖੋ, ਮੈਂ ਤੁਹਾਨੂੰ ਕੰਮ ਸਿਰੇ ਦਾ ਕਰਕੇ ਦੂੰਗਾ। ਜਿਹੜਾ ਈਵਨ ਜਿਹੜਾ ਨੱਟ ਵੀ ਪਊਗਾ ਨਾ, ਨੱਟ ਆਹ ਜਿਹੜੇ ਨੱਟ ਲੱਗੇ ਹੋਏ ਆ, ਉਹ ਨੱਟ ਜਮਾ ਖਤਮ ਹੈ ਜਿਹੜੇ ਤੁਹਾਡੇ ਅਸੀਂ ਲੱਗੇ ਹੋਏ ਆ, ਇਹ ਦੇਸੀ ਪਾਏ ਹੋਏ ਆ। ਮੈਂ ਚੀਜ਼ ਤੁਹਾਨੂੰ ਵਧੀਆ ਪਾ ਕੇ ਦੂੰਗਾ। ਪੈਸੇ ਵਾਲੇ ਪਾਸੇ ਨਾ ਹੋ, ਚੀਜ਼ ਵਾਲੇ ਪਾਸੇ ਹੋ, ਚੀਜ਼ ਵਧੀਆ ਹੈ।
ਵੀਰੇ, ਮੈਂ ਤਾਂ ਹੁਣ ਆਈ 16 ਨੰਬਰ ਟਾਇਰ
ਦੇਖੋ ਮੇਰੀ ਇੱਕ ਮਿੰਟ, 500 ਤੋਂ 1000 ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਮੈਂ ਸਮਝਦਾ ਜੀ, ਬੰਦਾ 50,000 ਲੈ ਕੇ ਚੱਲੇ, 45,000 ਲੈ ਕੇ ਚੱਲੇ, ਉਹਦਾ ਨਹੀਂ ਫਰਕ ਪੈਂਦਾ। ਹਾਂ, ਕੋਈ ਮਰੂਤੀ ਗੱਡੀ ਵਾਲਾ ਕੋਈ 12 ਇੰਚੀ ਟਾਇਰ ਪਾਉਣੇ ਆ, ਉਹ ਬੰਦਾ ਰੁਪਈਆ ਰੁਪਈਆ ਦੇਖਦਾ ਜੀ।
ਜਿਹੜਾ 42 ਕਰ ਲਓ ਇਹ ਸਾਰਾ ਕੰਮ ਕਰ ਲਓ।
ਦੇਖੋ, ਮੇਰੀ ਗੱਲ ਸੁਣੋ, 43,000 ਰੁਪਏ ਮੈਂ ਤੁਹਾਡੀ ਗੱਡੀ ਓਕੇ ਕਰ ਦੂੰਗਾ। ਮੈਂ ਰੁਪਈਆ ਨਹੀਂ ਲੈਂਦਾ, ਮੈਂ ਚਾਹੇ ਕੁਝ ਹੀ ਲੱਗ ਜੇ, ਤੁਹਾਨੂੰ ਕੰਮ ਨਹੀਂ ਕਰਕੇ ਦੂੰਗਾ। ਕਹਿਣ ਵਾਲੇ ਪਾਸੇ ਨਾ ਕਹੋ।
42 42।
ਦੇਖੋ, ਮੇਰੀ ਗੱਲ ਸੁਣੋ, ਦੇਖੋ ਇਹ ਕਾਸਟ 42,300 ਰੁਪਈਆ ਆਉਂਦੀ ਹੀ ਹੈਗੀ।
ਕੋਈ ਫਰਕ ਨਹੀਂ ਪੈਂਦਾ।
ਮੇਰੀ ਗੱਲ ਸੁਣੋ, ਉਹਦੇ ਵਿੱਚ ਪੇਂਟ ਵੀ ਵੱਜ ਗਿਆ, ਸਾਰਾ ਕੁਝ ਕਰਤਾ ਮੈਂ, ਉਹ ਫਰਕ ਜ਼ਿਆਦਾ ਪੈ ਗਿਆ।
ਕੋਈ ਗੱਲ ਨਹੀਂ, ਪਤਾ ਗੱਲ ਤੁਹਾਡੇ ਕੋਲ ਤੁਸੀਂ ਡਿਸਟ੍ਰੀਬਿਊਟਰ ਹੋ ਇਹਨਾਂ ਦੇ, ਚਲੋ ਅਸੀਂ ਹਨਾ ਹਰੇਕ ਬੰਦੇ ਦਾ ਪਰਦਾ ਤੁਹਾਡੇ, ਤੁਸੀਂ ਬਹੁਤ ਪੈਸਾ ਖਰਚ ਕਰਿਆ ਪ੍ਰਾਪਰਟੀ ਦਾ ਨਾ, ਤੁਹਾਡਾ ਵੀ ਬਚਣਾ ਚਾਹੀਦਾ।
ਮੈਂ ਤੁਹਾਨੂੰ ਹਾਂ ਜੀ, ਨਹੀਂ ਬਸ ਮੈਂ ਜਾਇਜ਼ ਕਮਾਈ ਕੀਤੀ ਆ ਬਾਈ।
ਪਰ ਅਸੀਂ ਬਾਹਲਾ ਨਹੀਂ ਕਹਿ ਰਹੇ।
ਫਿਰ ਫਰਕ ਜੇ 800 ਬਚਣਾ ਸੀ, 1200 ਦਾ 1400 ਦਾ ਫਰਕ ਪਾਤਾ ਤੁਸੀਂ। ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਨਹੀਂ 42 ਨਹੀਂ, ਪਲੀਜ਼ ਦੇਖੋ, ਮੇਰੀ ਰਿਕੁਐਸਟ ਨੂੰ ਸਮਝੋ ਪਲੀਜ਼।
ਬਸ 42 ਓਕੇ ਹੈ।
ਦੇਖੋ, ਇੰਨਾ ਨਾ ਕਰੋ, ਥੋੜਾ ਜਿਹਾ ਕਰੋ ਮੇਰੇ ਵੱਲ ਵੀ ਦੇਖੋ।
ਸਾਡਾ ਇਹ ਲਾਣੇਦਾਰ ਮੰਨਦਾ ਨਹੀਂ ਸੀ, ਤੈਨੂੰ ਮਸਾਂ ਮੋੜ ਮੋੜ ਲਿਆਉਂਦਾ।
ਉਹ ਇਹ ਕੋਈ ਫਰਕ ਨਹੀਂ ਪੈਂਦਾ, ਇਹਨੂੰ ਆਪੇ ਬਣਾ ਲੂੰਗਾ ਮੈਂ।
ਉਹ ਚੱਲ ਐਂ ਕਰੋ ਬਾਈ, ਵਿੱਚ ਵਿਚਾਲਾ ਠੋਕ ਦੇ,
ਬਸ ਓਕੇ, ਬਸ ਠੀਕ ਹੈ।
ਬਸ ਘਰ ਤੇ ਬੜਾ ਛੇਤੀ।
ਠੀਕ ਆ?
42 ਪੱਕਾ ਠੀਕ ਹੈ।
ਐਂ ਕਰੋ ਫਿਰ ਹੁਣ ਮੜਾ ਜਾ ਕੇ ਟਿਕਾਣਾ ਵੀ ਦੱਸ ਦਿਓ ਆਪਣਾ, ਆਪਣਾ ਸਾਰਾ ਏਰੀਆ, ਐਡਰੈਸ ਤੁਹਾਡਾ, ਦੁਕਾਨ ਦਾ ਨਾਂ।
ਕੱਲ ਤਸੱਲੀ ਕੰਮ ਵਧੀਆ ਕਰਕੇ ਦੂੰਗਾ। ਹਾਂਜੀ, DI tyre, near stadium, Bathinda.
Okay
ਇਹ ਬਾਈ
ਤੇ ਬਾਈ ਜਦ ਟਾਇਰ ਪਾਉਣ ਆਇਆ।
ਵੀ ਬਹੁਤ ਵਧੀਆ ਬਾਈ, ਘੈਂਟ ਆ ਨੇਚਰ ਦਾ ਤੇ ਲਾਈਟ ਟਾਇਰ ਬਹੁਤ ਸੋਹਣੇ ਤੇ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਪਵਾ ਲਿਓ ਬਾਈ, ਸਿਰਾ ਗੱਲਬਾਤ ਆ।
ਯੂਟਿਊਬਰ ਹੈ।
ਟਾਇਰ ਟੂਰ ਓਕੇ ਹੈ, 25 ਮਾਡਲ ਟਾਇਰ ਆ, ਇਹ ਨਹੀਂ ਹੈਗਾ ਵੀ 24 ਪੈਣਗੇ। ਕਿਵੇਂ ਲੱਗਾ ਤੁਹਾਨੂੰ ਸਾਰਾ?
ਹਾਂ ਓਕੇ, ਆਪਣੀ ਤਸੱਲੀ ਆ। ਬਾਕੀ ਬਾਈ ਚਲਾ ਕੇ ਦੱਸੂ ਕਿੱਥੋਂ ਬਾਈ ਲਵਾਏ ਬਾਈ ਜੇ ਸਾਡਾ ਆਪਣੇ ਪਸੰਦ ਦੇ ਪੁਆਇੰਟ ਸਭ ਤੋਂ ਵੱਡੀ ਗੱਲ ਹੈ ਜੀ।
ਤੁਸੀਂ ਦੱਸੋ ਮਾੜਾ ਸਿਸਟਮ।
ਇਹ ਬਾਈ ਜੀ, ਅਸੀਂ ਨਾ 3 ਵਜੇ ਸਿਸਟਮ ਲਾਈ ਜਾਂਦੇ ਅੱਜ।
ਸਾਡਾ ਉਹਦਾ ਬੰਦਾ,
ਤੇ ਆਹ ਹੁਣ ਮੰਨ ਕੇ ਚਲੋ ਵੀ 7:50 ਤੇ ਜਾ ਕੇ ਸਿਸਟਮ ਲੱਗਿਆ। ਤੁਸੀਂ ਇਹ ਦੇਖ ਲਓ ਵੀ ਜੇ ਕੋਈ ਸਿਸਟਮ ਲਵਾਉਣਾ ਕਿਸੇ ਨੇ, ਮੇਰਾ ਭਰਾ ਇੱਕ ਦਿਨ ਪਹਿਲਾਂ ਦੱਸਿਆ ਕਰੋ, ਦੂਜੇ ਦਿਨ
ਹਾਂ,
ਕਿਉਂਕਿ
ਫੇਰ ਲੱਗੂਗਾ।
ਦੂਜੇ ਦਿਨ ਸਿਸਟਮ ਪੈਣਾ, ਗੇਮ ਦੂਜੇ ਦਿਨ ਪੈਣੀ ਸਾਰੀ ਜਾ ਕੇ।
ਪਤਾ ਗੱਲ ਕੀ ਹੈ, ਮੈਂ ਉਹ ਜਿਹੜਾ ਪਾਸ ਮੈਂ ਪਹਿਲਾਂ ਵੀ ਕਰਦਾ, ਫਿਰ ਮੈਨੂੰ ਉਹਦੇ ਸਿਸਟਮ ਦੀ ਥੋੜੀ ਰਾਏ ਲੈਣੀ ਪੈਂਦੀ ਸੀ। ਉਹਨੇ ਫਿਰ ਆਪਣਾ ਆਹ ਲਾਇਆ ਹੋਇਆ ਸਿਸਟਮ ਸੈੱਟ ਕਰਿਆ।
ਅਸੀਂ ਇੱਕ ਦੁਕਾਨ ਤੇ, ਟਾਇਰਾਂ ਵਾਲੀ ਦੁਕਾਨ ਤੇ ਦੋ ਵਾਰੀ ਜਾਏ ਆ, ਘੁੰਮ ਘੁੰਮ ਕੇ ਉੱਥੇ ਜੀ ਰਾਏ ਓਕੇ ਕਰਕੇ ਫੇਰ ਉੱਥੋਂ ਮੁੜ ਆਏ ਆ ਵੀ ਭਾਈ ਸਿਸਟਮ ਸਹੀ ਨਹੀਂ।
ਹਾਂ ਹਾਂ,
ਸਾਡੇ ਮਨ 'ਚ ਵੀ ਡਾਊਟ ਸੀਗਾ ਵੀ 16 ਨੰਬਰ ਆਪਣੇ
ਬੜਾ ਵੱਡਾ ਸਿਸਟਮ ਸੀ ਸਾਡੇ ਦਿਮਾਗ 'ਚ ਇਹ।
ਇਹ ਉੱਥੇ ਜਾ ਕੇ ਵੀਰੇ ਬੋਲਦੇ ਵੀ ਨਹੀਂ ਸੀਗੇ
ਸੀਗੇ ਲਵਾਏ ਤੇ।
ਹਾਂ,
ਵੀ ਅਸੀਂ।
Thank you by,
thank you ਵੀਰ ਜੀ।
Thank you ਵੀਰੇ। ਤੇ
ਨਾਲ ਸੇਵਾ ਪਾਣੀ ਵੀ ਹੋਇਆ ਸੀ ਸਾਡਾ।
ਇਹ ਉੱਥੇ ਜਾ ਕੇ ਬੋਲਦੇ ਵੀ ਨਹੀਂ ਸੀ ਦੁਕਾਨ ਤੇ ਜਾ ਕੇ, ਮੇਰੇ ਮੂੰਹ ਨਹੀਂ, ਉਹ ਮੇਰੇ ਮੂੰਹ ਨਹੀਂ ਵੀ ਦੱਸੋ ਦੱਸੋ।
ਕਿਉਂਕਿ ਸਾਡੇ ਉੱਤੇ ਤਸੱਲੀ ਨਹੀਂ ਹੈਗੀ ਸੀ 16 ਨੰਬਰ ਦੇ।
ਹਾਂ,
ਤਾਂਹੀਓ ਤੁਸੀਂ ਬੋਲਦੇ ਨਹੀਂ ਸੀ।
ਹਾਂ, ਉਹ ਗੱਡੀ ਚੱਲਣੀ ਬਹੁਤ ਜ਼ਿਆਦਾ, ਸਾਡਾ ਉੱਥੇ ਮਨ ਅੰਦਰੋਂ ਨਹੀਂ ਹੈਗਾ ਸੀ ਵੀ
ਬਿਲਕੁਲ
ਫਿਰ ਤੁਸੀਂ ਮੈਨੂੰ ਫਿਰ ਉਸੇ ਟਾਈਮ ਹੀ ਕਹਿੰਦੇ ਨਾ ਵੀ ਬਈ ਨਹੀਂ ਪਾਉਣੇ ਆਪਾਂ ਇਹ।
ਮਜਬੂਰੀ ਸੀ ਇੱਕ। ਸਾਨੂੰ ਆਏ ਸੀ ਵੀ ਤੁਹਾਨੂੰ ਥੋੜਾ ਜਿਹਾ ਪਤਾ ਲੱਗਿਆ ਨਾ ਗੱਲਬਾਤ ਦਾ, ਤੁਹਾਨੂੰ ਅਸੀਂ ਇਹ ਸਹੀ ਟਿਕਾਣੇ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇਹ ਹੁਣ ਕਿਹੜਾ ਮੈਨੂੰ ਕਿਸੇ ਗੱਲ ਦਾ ਪਤਾ ਲੱਗਿਆ, ਹੁਣ ਮੈਨੂੰ ਸਮਝਾਤਾ।
ਲੈ ਕੇ ਆਉਣਾ। ਹੁਣ ਤੁਹਾਨੂੰ ਗੱਡੀ ਚਲਾ ਕੇ ਪਤਾ ਲੱਗੂ।
ਲਾਏ ਵੀ ਲਾਏ ਉਹ ਆਏ ਕੋਈ ਹੋਰ ਨੇ, ਆਪਾਂ ਨੂੰ ਜਾਣੀ ਕਿ ਪਸੰਦ ਲਾ ਕੇ ਕੁਛ ਹੋਰ।
ਬਾਈ ਦੇ ਲਾਏ ਪਸੰਦ ਕੋਈ ਹੋਰ ਸੀ, ਪਵਾਇਆ ਆਪਾਂ ਨੇ ਕੋਈ ਹੋਰ ਨੇ, ਕਿਉਂਕਿ ਬਾਈ ਤਾਂ ਗੱਡੀ ਦੇ ਵਿੱਚ ਬੈਠਾ, ਉਹ ਦੇਖਣੀ ਤਾਂ ਆਪਾਂ ਨੇ ਗੱਡੀ ਬਾਹਰੋਂ।
ਹਾਂ, ਬਹੁਤ ਵਧੀਆ ਸਿਸਟਮ ਲੱਗਿਆ ਕੁੱਲ ਮਿਲਾ ਕੇ।
ਹਾਂ, ਓਕੇ ਰਿਪੋਰਟ ਆ ਜਮਾ
ਪਰ ਐਂ ਆ ਵੀ ਸਾਨੂੰ ਜਾਣੀ ਕਿ ਅੰਗਰੇਜ਼ ਮਹਾਰਾਜ ਨੇ ਸਾਨੂੰ ਵਹਿਮਾਂ ਭਰਮਾਂ ਚ ਦੂਰ ਕਰਿਆ ਅੱਜ।
ਪੂਰਾ।
ਅਸੀਂ ਪਹਿਲਾਂ ਪਾਉਣ ਲੱਗੇ ਵੀਰੇ ਬਰਨਾਲਿਓਂ ਤੇ ਮੁੜ ਕੇ ਬਾਈ ਅਮਰਤ ਕਹਿੰਦੇ ਇੱਥੇ ਆਇਓ, ਬਠਿੰਡੇ ਜਾਣਕਾਰ ਹੈਗੇ ਆ।
ਹਾਂ ਹਾਂ,
ਤੇ ਹੁਣ ਬਾਹਰ ਲਾਏ ਵੀਰ ਪਵਾ ਕੇ ਅਸੀਂ ਬਾਈ ਭਵਾਨੀਗੜ੍ਹ ਜਾ ਰਹੇ ਆ।
ਤੇ ਬਾਅਦ
ਤੇ
ਤੇ ਪਹਿਲਾਂ ਆਪਾਂ ਮਤਲਬ ਇੱਥੇ ਗੱਡੀ ਵੀ ਤਿਆਰ ਕਰਾਈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਹੀ, ਫਿਰ ਦੇਖੋ ਗੱਲਬਾਤ ਕੀ ਬਣਦੀ ਹੈ, ਹਨਾ।
ਇਹ ਮੇਰਾ ਟਾਈਮ ਜਾਂ ਓਵਰ ਹੈ, ਤੇ ਉਸ ਤੋਂ ਬਾਅਦ ਭਾਈ ਫਿਰ 50,000 ਰੁਪਏ ਖਰਚਾ ਸਟਾਰਟ ਹੋ ਜਾਣਾ ਹਨਾ।
ਹੋ ਗਿਆ ਜੀ, ਹੋ ਗਿਆ।
ਤੁਹਾਨੂੰ ਪਤਾ ਹੀ ਹੈ ਫਿਰ ਮੇਰਾ ਜਿਹੜੀ ਮਿੰਟ ਮਿੰਟ ਦੇ ਨਾਲ ਆਇਆ ਹੋਇਆ, ਕਿਉਂ ਬਈ ਉਹਦੇ ਬਾਅਦ ਡਿਜ਼ਾਈਨਿੰਗ ਵਾਸਤੇ ਆਇਆ ਸੀਗਾ ਵੀ ਗੱਡੀ ਬਾਈ ਉਹਨਾਂ ਜਚਾਉਣੀ ਸੀ ਪੂਰੀ।
ਅੱਛਾ, ਟੈਨਸ਼ਨ ਫ੍ਰੀ ਹੋ ਜਾਓ, ਉਹ ਦਿਮਾਗ 'ਚ ਲੋਡ। ਦਿਮਾਗ 'ਚ ਲੋਡ ਪਾ ਲਓ।
ਆ ਮਹੀਨਾ ਹੋ ਗਿਆ ਬਾਈ ਸੇਵਾ ਕਰ ਰਹੇ ਮੇਰੀ ਪੂਰੀ ਕਰੇ ਭਾਈ।
ਹਾਂ, ਇਹਨਾਂ ਨੇ
ਅੱਜ ਮੰਨ ਕੇ ਚੱਲੋ ਵੀ ਕਦੇ ਉੱਧਰ ਕਦੇ ਉੱਧਰ ਕਦੇ ਉੱਧਰ।
ਹਾਂ ਸਿਸਟਮ ਲੱਗਿਆ ਪਿਆ ਸੀ ਕੱਲ ਦਾ ਪਰਸੋਂ ਦਾ ਪੂਰਾ। ਚਲੋ।
ਬਾਈ ਨੂੰ ਹੁਣ ਮੈਂ ਕਹਿ ਰਿਹਾ ਸੀ ਟਾਇਰ ਟੂਰ ਜੇ ਮੈਂ ਬਾਈ ਦੇ ਤਾਂ ਪਾ ਦੇ ਛੇਤੀ, ਮੈਂ ਕਿਹਾ ਚੱਲ ਹੁਣ ਬਾਈ ਨੂੰ ਟਾਈਮ ਵੀ ਬਹੁਤ ਹੋ ਗਿਆ, ਵਿਦਾ ਵੀ ਕਰਨਾ ਹਨਾ, ਕਿਉਂਕਿ ਬਾਈ ਨੇ ਮਹੀਨਾ ਹੋ ਗਿਆ ਇਹਨੂੰ ਵਿਚਾਰੇ ਨੂੰ, ਫਿਰ ਇੱਕ ਬਹੁਤ ਔਖਾ ਹੋ ਜਾਂਦਾ ਕਬੀਲਦਾਰੀ ਨਾ।
ਹੂੰ
ਇਹ ਦੱਸਦੇ ਔਖੇ ਬਹੁਤ ਆ, ਪਰ ਦੱਸਦੇ ਆ ਅੱਜ ਬੋਲਦੇ ਆ ਇਹ।
ਤਾਂ ਹੀ ਅਸੀਂ ਨਹੀਂ ਨਹੀਂ, ਇਹ ਹੁਣ ਵੀ ਬਾਈ ਦਾ ਕੰਮ ਸੈੱਟ ਕਰਾ ਕੇ ਨਾ ਸਾਰਾ ਆਪਾਂ ਬਾਈ ਨੂੰ ਸਨਮਾਨ ਨਾਲ।
ਹਾਂ, ਚਲੋ ਬਾਈ ਦਾ ਕਿਹੜਾ ਸਿਸਟਮ ਲਾਤਾ, ਐਂਡ ਫੈਂਡ ਸਾਰਾ ਕੁਝ ਓਕੇ ਹੈ।
ਹਾਂ,
ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ।
ਕੁਆਲਿਟੀ ਦਵਾਂਗੇ, ਵਧੀਆ ਦਵਾਂਗੇ, ਮਾੜੀ ਕੁਆਲਿਟੀ ਨਹੀਂ ਬੋਲੋ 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 ਬੋਲੋ।
ਮੈਂ ਇੱਕ ਮਿੰਟ ਤਾਂ ਬਹਿ ਹੁਣ ਤੇ ਆਪਾਂ ਕੀ ਕਰਿਆ ਸੀ?
ਬਾਈ ਨੇ 43,000 ਬਣਾਇਆ ਦਾ ਵੀਰੇ।
ਹਾਂ,
ਇੱਕ ਤਾਂ ਰੰਗ ਕਰਨਾ ਰੈੱਡ,
ਰੈਡੀ ਕਰ ਦੋ, ਰੈਡੀ ਕਰਨਾ ਜੀ ਮੈਂ।
ਤੇ ਦੂਜੀ ਗੱਲ ਮੇਰਾ ਭਰਾ, ਕਿਉਂਕਿ ਅੱਜ ਹੀ ਗੱਡੀ ਲੈ ਕੇ ਆਂਦੀ ਆਪਾਂ, ਵਧੀਆ ਕਰ ਬਾਬੇ ਦੀ ਕਿਰਪਾ ਨਾਲ ਹਨਾ। ਰੰਗ ਪੱਕਾ ਹੋਊਗਾ ਜਿਹੜਾ ਕਰੇਗਾ?
ਦੇਖੋ, ਮੈਂ ਤੁਹਾਨੂੰ ਕਹਿੰਦਾ ਪੱਕਾ ਹੋਊਗਾ, ਸਾਲ ਚੱਲ ਜੂ, 2 ਸਾਲ ਚੱਲ ਜੂ, ਮੈਕਸਿਮਮ ਇਹਦੀ ਲਾਈਫ ਸਾਲ ਹੀ ਹੈ ਜੀ।
ਓਕੇ,
ਕਿਉਂਕਿ ਜਦੋਂ ਆਪਾਂ ਜਿਵੇਂ ਜਿਵੇਂ ਧੋਈ ਜਾਵਾਂਗੇ ਉਵੇਂ ਉਵੇਂ ਥੋੜਾ ਥੋੜਾ ਫਰਕ ਪਈ ਜਾਊਗਾ ਜੀ।
ਉਹਦਾ ਨੀਚੇ ਹੀ ਮਾਰਨਾ ਦੁਬਾਰੇ ਪਰ ਜਮਾ ਬੜਾ ਵੱਡਾ ਮੈਟਰ ਨਹੀਂ ਹੈਗਾ।
ਤੇ ਨੀਚੇ ਹੀ ਮਾਰਨਾ, ਉਹ ਕਿਹੜਾ ਕੁੰਭ ਦਾ ਮੇਲਾ, ਜਦੋਂ ਮਰਜ਼ੀ ਕਰਾ ਲਓ,
ਵੀ ਇੱਕ ਦੋ ਧੋਣਾ ਨਹੀਂ।
ਐ ਨਹੀਂ ਫਰਕ ਪੈਂਦਾ ਜੀ।
ਉਸ ਟਾਈਮ ਬਾਅਦ ਲਾਈਟ ਹੋਣ ਲੱਗ ਜਾਂਦਾ।
ਡਰਮ ਗਰਮ ਹੋ ਜਾਂਦੇ ਨੇ ਉਹ ਜਦੋਂ ਚੱਲਣਾ ਹੁੰਦਾ ਉਹਨੇ ਉਦੋਂ ਥੋੜਾ ਜਿਹਾ
ਹਾਂ, ਗਰਮ ਹੋ ਜਾਂਦੇ ਤੇ ਉਹ ਛੱਡਣ ਲੱਗ ਜਾਂਦਾ ਫਿਰ।
ਉਹ ਪੇਂਟ ਨਾ ਮਤਲਬ ਕਿਤੇ ਨਾ ਕਿਤੇ ਜਾ ਕੇ ਉਹ ਥੋੜਾ ਜਿਹਾ ਮੱਚਣ ਜਿਹਾ ਲੱਗ ਜਾਂਦਾ, ਕਹਿ ਦਿੰਦੀ ਆਪਾਂ, ਉਹ ਤਾਂ ਖਰਾਬ ਹੋਣਾ ਹੀ ਆ
ਮੱਚਣ ਲੱਗ ਉਹ ਹੈਗਾ
ਉਹ ਤਾਂ ਆਪਾਂ ਦੁਬਾਰਾ ਵੀ ਮਰਵਾ ਸਕਦੇ ਹਾਂ ਜੀ।
ਸਮੇਂ ਦੇ ਹਿਸਾਬ ਨਾਲ। ਹਾਂ,
ਉਹ ਤਾਂ ਚਲੋ
ਹੁਣ ਮੈਂ
ਸਾਲ
ਮਰਵਾ ਲਓ।
ਮੰਨ ਲਾ ਵੀ 43,000 ਰੁਪਇਆ ਲਾਇਆ ਹੁਣ
ਬਾਅਦ ਮਰਵਾ ਦੇ ਵੀ ਬੰਦਾ ਚੰਗਾ ਹੀ ਆ,
ਤੁਹਾਡਾ ਰੁਪਿਆ ਦਵਾਂਗੇ ਜੀ ਜਮਾ ਟੋਟਲ ਆਪਣੇ ਫੇਰ ਟੁੱਟੇ ਪਏ, ਤੁਹਾਡਾ ਰੁਪਿਆ ਦਵਾਂਗੇ ਅਸੀਂ 42,000 ਰੁਪਇਆ।
ਚਲ ਪੇਂਟ
ਸੁਣੋ ਮੇਰੀ ਗੱਲ ਇੱਕ ਵਾਰ ਧਿਆਨ ਨਾਲ, ਭਰਾ ਬਣ ਕੇ ਜਮਾ ਸਾਡਾ ਖਿੱਚਵਾਂ ਰੇਟ ਹੈ ਦੇਖੋ ਯਾਰ, ਸਾਡਾ ਆਪਣਾ ਬਾਈ ਹੈਗਾ ਸੀ ਘੱਟ, ਪਰ ਤੁਹਾਡੇ ਡੀਲਿੰਗ ਪਸੰਦ ਆ ਗਈ।
ਬੋਲੋ ਬੋਲੋ। ਤੁਸੀਂ ਮੇਰੀ ਗੱਲ ਪਹਿਲਾਂ ਤੁਸੀਂ ਮੇਰੀ ਗੱਲ ਸੁਣੋ। ਦੇਖੋ, ਮੈਂ ਤੁਹਾਨੂੰ ਕੰਮ ਸਿਰੇ ਦਾ ਕਰਕੇ ਦੂੰਗਾ। ਜਿਹੜਾ ਈਵਨ ਜਿਹੜਾ ਨੱਟ ਵੀ ਪਊਗਾ ਨਾ, ਨਟ ਆਹ ਜਿਹੜੇ ਨਟ ਲੱਗੇ ਹੋਏ ਆ, ਉਹ ਨਟ ਜਮਾ ਖਤਮ ਹੈ ਜਿਹੜੇ ਤੁਹਾਡੇ ਅਸੀਂ ਲੱਗੇ ਹੋਏ ਆ, ਇਹ ਦੇਸੀ ਪਾਏ ਹੋਏ ਆ। ਮੈਂ ਚੀਜ਼ ਤੁਹਾਨੂੰ ਵਧੀਆ ਪਾ ਕੇ ਦੂੰਗਾ। ਪੈਸੇ ਵਾਲੇ ਪਾਸੇ ਨਾ ਹੋ, ਚੀਜ਼ ਵਾਲੇ ਪਾਸੇ ਹੋ, ਚੀਜ਼ ਵਧੀਆ ਹੈ।
ਵੀਰੇ ਮੈਂ ਤਾਂ ਹੁਣ ਆਹੀ 16 ਨੰਬਰ ਟਾਇਰ ਸੀ
ਦੇਖੋ ਮੇਰੀ ਇੱਕ ਮਿੰਟ, 500 ਤੋਂ 1000 ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਮੈਂ ਸਮਝਦਾ ਜੀ, ਬੰਦਾ 50,000 ਲਾ ਕੇ ਚੱਲਿਆ, 45,000 ਲਾ ਕੇ ਚੱਲਿਆ, ਉਹਦਾ ਨਹੀਂ ਫਰਕ ਪੈਂਦਾ। ਹਾਂ, ਜੇ ਕੋਈ ਮਰੂਤੀ ਗੱਡੀ ਵਾਲਾ ਕੋਈ 12 ਇੰਚੀ ਟਾਇਰ ਪਾਉਣੇ ਆ, ਉਹ ਬੰਦਾ ਰੁਪਈਆ ਰੁਪਈਆ ਦੇਖਦਾ ਜੀ।
ਸਾਡਾ 42 ਕਰਨਾ ਇਹ ਸਾਡਾ
ਦੇਖੋ ਮੇਰੀ ਗੱਲ ਸੁਣੋ, 43,000 ਦੀ ਮੈਂ ਤੁਹਾਡੀ ਗੱਡੀ ਓਕੇ ਕਰ ਦੂੰਗਾ। ਮੈਂ ਰੁਪਈਆ ਨਹੀਂ ਲੈਂਦਾ, ਮੈਂ ਚਾਹੇ ਕੁਝ ਹੀ ਲੱਗ ਜੇ, ਤੁਹਾਨੂੰ ਕੰਮ ਵਧੀਆ ਕਰਕੇ ਦੂੰਗਾ। ਪੈਸੇ ਵਾਲੇ ਪਾਸੇ ਨਾ ਰਹੋ।
42 42।
ਦੇਖੋ ਮੇਰੀ ਗੱਲ ਸੁਣੋ, ਦੇਖੋ ਇਹ ਕੋਸਟ 42,300 ਰੁਪਈਆ ਆਉਂਦੀ ਹੀ ਹੈਗੀ।
ਕੋਈ ਫਰਕ ਨਹੀਂ ਪੈਂਦਾ।
ਮੇਰੀ ਗੱਲ ਸੁਣੋ, ਉਹਦੇ ਵਿੱਚ ਪੇਂਟ ਵੀ ਬਚ ਗਿਆ, ਸਾਰਾ ਕੁਝ ਕਰਤਾ ਮੈਂ, ਉਹ ਫਰਕ ਜ਼ਿਆਦਾ ਪੈ ਗਿਆ।
ਕੋਈ ਗੱਲ ਨਹੀਂ, ਪਤਾ ਕਿ ਤੁਹਾਡੇ ਕੋਲ ਤੁਸੀਂ ਡਿਸਟ੍ਰੀਬਿਊਟਰ ਹੋ ਇਹਨਾਂ ਦੇ, ਚਲੋ ਅਸੀਂ ਹਨਾ ਹਰੇਕ ਬੰਦੇ ਦਾ ਪਰਦਾ ਤੁਹਾਡੇ ਤੁਸੀਂ ਬਹੁਤ ਪੈਸਾ ਖਰਚ ਕਰਿਆ ਪ੍ਰਾਪਰਟੀ ਦੇ ਨਾ, ਤੁਹਾਡਾ ਵੀ ਬਚਣਾ ਚਾਹੀਦਾ, ਪਰ ਤੁਸੀਂ ਮਤਲਬ ਬਾਹਲਾ ਨਹੀਂ ਘਟਾ ਰਹੇ।
ਮੈਂ ਤੁਹਾਨੂੰ ਹਾਂ ਨਹੀਂ, ਮੈਂ ਜਾਇਜ਼ ਕਮਾਈ ਕੀਤੀ ਆ ਬਾਈ। ਫਿਰ ਫਰਕ ਜੇ 800 ਬਚਣਾ ਸੀ, 1200 ਦਾ 1400 ਦਾ ਫਰਕ ਪਾਤਾ ਤੁਸੀਂ। ਮੈਂ ਤੁਹਾਨੂੰ ਬੇਨਤੀ ਕਰਦਾ, ਨਹੀਂ 42 ਨਹੀਂ, ਪਲੀਜ਼ ਦੇਖੋ ਮੇਰੀ ਰਿਕੁਐਸਟ ਨੂੰ ਸਮਝੋ ਪਲੀਜ਼।
ਬਸ 42 ਓਕੇ ਹੈ।
ਦੇਖੋ ਇੰਨਾ ਨਾ ਕਰੋ, ਥੋੜਾ ਜਿਹਾ ਕਰੋ ਮੇਰੇ ਵੱਲ ਵੀ ਦੇਖੋ।
ਸਾਡਾ ਇਹ ਲਾਣੇਦਾਰ ਮੰਨਦਾ ਨਹੀਂ ਸੀ, ਤੈਨੂੰ ਮਸਾਂ ਮੋੜ ਮੋੜ ਲਿਆਂਦਾ।
ਉਹ ਯਾਰ ਕੋਈ ਫਰਕ ਨਹੀਂ ਪੈਂਦਾ, ਇਹਨੂੰ ਆਪੇ ਬਣਾ ਲੂੰਗਾ ਮੈਂ।
ਉਹ ਚੱਲ ਐਂ ਕਰੋ ਬਾਈ, ਵਿੱਚ ਵਿਚਾਲਾ ਠੋਕ ਦੇ,
ਬਸ ਓਕੇ, ਬਸ ਠੀਕ ਹੈ,
ਬਸ ਕਰਦੇ ਮੜਾ ਛੇਤੀ।
ਠੀਕ ਆ?
42 ਪੱਕ ਠੀਕ ਹੈ।
ਐਂ ਕਰੋ ਫਿਰ ਹੁਣ ਮੜਾ ਜਾ ਕੇ ਟਿਕਾਣਾ ਵੀ ਦੱਸ ਦਿਓ ਆਪਣਾ, ਆਪਣਾ ਸਾਰਾ ਏਰੀਆ, ਐਡਰੈਸ ਤੁਹਾਡਾ, ਦੁਕਾਨ ਦਾ ਨਾਂ।
ਸਾਰਾ ਤਸੱਲੀ ਕੰਮ ਵਧੀਆ ਕਰਕੇ ਦੂੰਗਾ। ਹਾਂਜੀ, DI tyre near stadium Bathinda.
Okay
ਇਹ ਬਾਈ
ਇਹ ਬਾਈ ਜਦ ਟਾਇਰ ਪਾਉਣ ਆਇਆ।
ਵੀ ਬਹੁਤ ਵਧੀਆ ਬਾਈ, ਘੈਂਟ ਆ ਨੇਚਰ ਦਾ ਤੇ ਲਾਈਟ ਟਾਇਰ ਬਹੁਤ ਸੋਹਣੇ ਤੇ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਪਵਾ ਲਿਓ ਬਾਈ, ਸਿਰਾ ਗੱਲਬਾਤ ਆ।
ਯੂਟਿਊਬਰ ਆ
ਟਾਇਰ ਟੂਰ ਓਕੇ ਹੈ, 25 ਮਾਡਲ ਟਾਇਰ ਆ, ਇਹ ਨਹੀਂ ਹੈਗਾ ਵੀ 24 ਪੈਣਗੇ। ਕਿਵੇਂ ਲੱਗਾ ਤੁਹਾਨੂੰ ਸਾਰਾ?
ਹਾਂ ਓਕੇ, ਆਪਣੀ ਤਸੱਲੀ ਆ, ਬਾਕੀ ਬਾਈ ਚਲਾ ਕੇ ਦੱਸੂ ਗੁੱਸਾ ਬਾਈ ਲਵਾਏ ਬਾਈ ਜੇ ਸਾਡਾ ਆਪਣੇ ਪਸੰਦ ਦੇ ਪੁਆਇੰਟ ਸਭ ਤੋਂ ਵੱਡੀ ਗੱਲ ਹੈ ਜੀ।
ਤੁਸੀਂ ਦੱਸੋ ਮਾੜਾ ਸਿਸਟਮ।
ਇਹ ਬਾਈ, ਅਸੀਂ ਨਾ 3 ਵਜੇ ਸਿਸਟਮ ਲਾਈ ਜਾਂਦੇ ਅੱਜ ਤੇ ਆਹ ਹੁਣ ਮੰਨ ਕੇ ਚਲੋ ਵੀ 7:50 ਤੇ ਜਾ ਕੇ ਸਿਸਟਮ ਲੱਗਿਆ।
ਸਾਡਾ ਉਹਦਾ ਬੰਦਾ
ਤੁਸੀਂ ਇਹ ਦੇਖ ਲਓ ਵੀ ਜੇ ਕੋਈ ਸਿਸਟਮ ਲਵਾਉਣਾ ਕਿਸੇ ਨੇ, ਮੇਰਾ ਭਰਾ ਇੱਕ ਦਿਨ ਪਹਿਲਾਂ ਦੱਸਿਆ ਕਰੋ, ਦੂਜੇ ਦਿਨ
ਹਾਂ,
ਕਿਉਂ ਮੈਂ
ਫੇਰ ਲੱਗੂਗਾ।
ਦੂਜੇ ਦਿਨ ਸਿਸਟਮ ਪੈਣਾ, ਗੇਮ ਦੂਜੇ ਦਿਨ ਪੈਣੀ ਸਾਰੀ ਜਾ ਕੇ।
ਪਤਾ ਗੱਲ ਕੀ ਹੈ, ਮੈਂ ਹੁਣ ਉਹ ਜਿਹੜਾ ਪਾਸ ਮੈਂ ਪਹਿਲਾਂ ਵੀ ਕਰਦਾ, ਫਿਰ ਮੈਨੂੰ ਤਾਂ ਸਿਸਟਮ ਦੀ ਥੋੜੀ ਰਾਇ ਲੈਣੀ ਪੈਂਦੀ ਸੀ, ਉਹਨੇ ਫਿਰ ਆਪਣਾ ਲਾਇਆ ਹੋਇਆ ਸਿਸਟਮ ਸੈੱਟ ਕਰਿਆ।
ਅਸੀਂ ਇੱਕ ਦੁਕਾਨ ਤੇ, ਟਾਇਰਾਂ ਵਾਲੀ ਦੁਕਾਨ ਤੇ 2 ਵਾਰੀ ਜਾਏ ਆ, ਘੁੰਮ ਘੁੰਮ ਕੇ ਉੱਥੇ ਜੀ ਰਾਇ ਓਕੇ ਕਰਕੇ ਫੇਰ ਉੱਥੋਂ ਮੁੜ ਆਏ ਆ ਵੀ ਭਾਈ ਸਿਸਟਮ ਸਹੀ ਨਹੀਂ।
ਹਾਂ ਹਾਂ,
ਸਾਡੇ ਮਨ 'ਚ ਵੀ ਡਾਊਟ ਸੀਗਾ ਵੀ 16 ਨੰਬਰ ਆਪਣੇ
ਬੜਾ ਵੱਡਾ ਸਿਸਟਮ ਸੀ ਸਾਡੇ ਦਿਮਾਗ 'ਚ ਇਹ।
ਇਹ ਉੱਥੇ ਜਾ ਕੇ ਵੀਰੇ ਬੋਲਦੇ ਵੀ ਨਹੀਂ ਸੀਗੇ
ਸੀਗੇ ਲਵਾਏ ਤੇ
ਹਾਂ
ਵੀ
ਕਹਿੰਦੇ
Thank you by.
Thank you ਵੀਰ ਜੀ, ਨਾਲ ਸੇਵਾ ਪਾਣੀ ਵੀ ਹੋਇਆ ਜੀ ਸਾਡਾ।
Thank you ਵੀਰੇ। ਤੇ ਇਹ ਉੱਥੇ ਜਾ ਕੇ ਬੋਲਦੇ ਵੀ ਨਹੀਂ ਸੀ ਦੁਕਾਨ ਤੇ ਜਾ ਕੇ, ਮੇਰੇ ਮੂੰਹ ਨਹੀਂ, ਉਹ ਮੇਰੇ ਮੂੰਹ ਨਹੀਂ ਵੀ ਦੱਸੋ ਦੱਸੋ।
ਕਿਉਂਕਿ ਸਾਡੇ ਉੱਤੇ ਤਸੱਲੀ ਨਹੀਂ ਹੈਗੀ ਸੀ 16 ਨੰਬਰ ਦਾ।
ਹਾਂ
ਅੱਗੋਂ ਤੋਂ ਹੀ ਬੋਲਦੇ ਨਹੀਂ ਸੀ।
ਹਾਂ, ਉਹ ਗੱਡੀ ਚਲਾਉਣੀ ਬਹੁਤ ਜ਼ਿਆਦਾ, ਸਾਡਾ ਉੱਥੇ ਮਨ ਅੰਦਰੋਂ ਨਹੀਂ ਹੈਗਾ ਸੀ ਵੀ
ਬਿਲਕੁਲ
ਫਿਰ ਤੁਸੀਂ ਮੈਨੂੰ ਫਿਰ ਉਸੇ ਟਾਈਮ ਹੀ ਕਹਿੰਦੇ ਨਾ ਵੀ ਬਈ ਇਹ ਨਹੀਂ ਪਾਉਣੇ ਆਪਾਂ ਇਹ।
ਮਜਬੂਰੀ ਸੀ ਇੱਕ। ਸਾਨੂੰ ਆਏ ਸੀ ਵੀ ਤੁਹਾਨੂੰ ਥੋੜਾ ਜਿਹਾ ਪਤਾ ਲੱਗਿਆ ਨਾ ਗੱਲਬਾਤ ਦਾ,
ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਹੁਣ ਕਿਹੜਾ ਮੈਨੂੰ ਕਿਸੇ ਗੱਲ ਦਾ ਪਤਾ ਲੱਗਿਆ, ਹੁਣ ਮੈਨੂੰ ਕੀ ਸਮਝਾਦਾ।
ਤੁਹਾਨੂੰ ਅਸੀਂ ਇਹ ਸਹੀ ਤਰ੍ਹਾਂ ਨਾਲ ਗੱਲਬਾਤ। ਹੁਣ ਤੁਹਾਨੂੰ ਗੱਡੀ ਚਲਾ ਕੇ ਪਤਾ ਲੱਗੂ।
ਲੈ ਵੀ ਲਾਏ ਪਵਾਏ ਕੋਈ ਹੋਰ ਨੇ, ਆਪਾਂ ਨੂੰ ਜਾਣੀ ਕਿ ਪਸੰਦ ਲਾ ਕੇ ਕੁਛ ਹੋਰ।
ਬਾਈ ਨੇ ਲਾਏ ਪਸੰਦ ਕੋਈ ਹੋਰ ਸੀ, ਪਵਾਇਆ ਆਪਾਂ ਨੇ ਕੋਈ ਹੋਰ ਨੇ, ਕਿਉਂਕਿ ਬਾਈ ਤਾਂ ਗੱਡੀ ਦੇ ਵਿੱਚ ਬੈਠਾ, ਉਹ ਦੇਖਣੀ ਤਾਂ ਆਪਾਂ ਨੇ ਗੱਡੀ ਬਾਹਰੋਂ।
ਹਾਂ, ਬਹੁਤ ਵਧੀਆ ਸਿਸਟਮ ਲੱਗਿਆ ਕੁੱਲ ਮਿਲਾ ਕੇ।
ਹਾਂ, ਓਕੇ ਰਿਪੋਰਟ ਆ ਜਮਾ
ਪਰ ਐਂ ਆ ਵੀ ਸਾਨੂੰ ਜਾਣੀ ਕਿ ਅੰਗਰੇਜ਼ ਮਹਾਰਾਜ ਨੇ ਸਾਨੂੰ ਵਹਿਮਾਂ ਭਰਮਾਂ ਚ ਦੂਰ ਕਰਿਆ ਅੱਜ।
ਜੀਰਾ।
ਅਸੀਂ ਪਹਿਲਾਂ ਪਾਉਣ ਲੱਗੇ ਵੀਰੇ ਬਰਨਾਲਿਓਂ, ਤੇ ਮੁੜ ਕੇ ਬਾਈ ਅਮਰਤ ਕਹਿੰਦੇ ਇੱਥੇ ਆਇਓ, ਬਠਿੰਡੇ ਜਾਣਕਾਰ ਹੈਗੇ ਆ।
ਹਾਂ ਹਾਂ,
ਤੇ ਹੁਣ ਬਾਹਰ ਲਾਏ ਵੀ ਪਵਾ ਕੇ ਅਸੀਂ ਬਾਈ ਦੇ ਭਵਾਨੀਗੜ੍ਹ ਜਾ ਰਹੇ ਆ।
ਤੇ ਬਾਅਦ
ਤੇ
ਤੇ ਪਹਿਲਾਂ ਆਪਾਂ ਮਤਲਬ ਇੱਥੇ ਗੱਡੀ ਵੀ ਤਿਆਰ ਕਰਾਈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਹੀ, ਫਿਰ ਦੇਖੋ ਗੱਲਬਾਤ ਕੀ ਬਣਦੀ ਹੈ, ਹਨਾ।
ਤੇ ਮੇਰਾ ਟਾਈਮ ਜਾਂ ਓਵਰ ਹੈ, ਤੇ ਉਸ ਤੋਂ ਬਾਅਦ ਭਾਈ ਫਿਰ 50,000 ਰੁਪਏ ਖਰਚਾ ਸਟਾਰਟ ਹੋ ਜਾਣਾ ਹਨਾ।
ਹੋ ਗਿਆ ਜੀ।
ਤੁਹਾਨੂੰ ਪਤਾ ਹੀ ਹੈ ਫਿਰ ਮੇਰਾ ਜਿਹੜੀ ਕਮੈਂਟਮੈਂਟ ਦੇ ਨਾਲ ਆਇਆ ਹੋਇਆ ਕਿ ਬਈ ਉਹਦੇ ਬਾਅਦ ਡਿਜ਼ਾਈਨਿੰਗ ਵਾਸਤੇ ਆਇਆ ਸੀਗਾ ਵੀ ਗੱਡੀ ਬਾਈ ਉਹਨਾਂ ਚਚਾਉਣੀ ਸੀ ਪੂਰੀ।
ਅੱਛਾ, ਟੈਨਸ਼ਨ ਫ੍ਰੀ ਹੋ ਜਾਓ, ਉਹ ਦਿਮਾਗ 'ਚ ਲੋਡ, ਦਿਮਾਗ 'ਚ ਲੋਡ ਪਾ ਲਓ।
ਆ ਮਹੀਨਾ ਹੋ ਗਿਆ ਬਾਈ ਸੇਵਾ ਕਰ ਰਹੇ ਮੇਰੀ ਪੂਰੀ ਕਰੇ ਭਾਈ।
ਹਾਂ, ਇਹਨਾਂ ਨੇ
ਹੱਥ ਮੰਨ ਕੇ ਚੱਲੋ ਵੀ ਕਦੇ ਉੱਧਰ ਕਦੇ ਉੱਧਰ ਕਦੇ ਉੱਧਰ।
ਹਾਂ ਸਿਸਟਮ ਲੱਗਿਆ ਪਿਆ ਸੀ ਕੱਲ ਦਾ ਪਰਸੋਂ ਦਾ ਪੂਰਾ।
ਬਾਈ ਨੂੰ ਹੁਣ ਮੈਂ ਕਹਿ ਰਿਹਾ ਸੀ ਟਾਇਰ ਟੂਰ ਜੇ ਮੈਂ ਬਾਈ ਦੇ ਤਾਂ ਪਾ ਦੇ ਛੇਤੀ, ਮੈਂ ਕਿਹਾ ਚੱਲ ਹੁਣ ਬਾਈ ਨੂੰ ਟਾਈਮ ਵੀ ਬਹੁਤ ਹੋ ਗਿਆ, ਵਿਦਾ ਵੀ ਕਰਨਾ ਹਨਾ, ਕਿਉਂਕਿ ਬਾਈ ਨੇ ਮਹੀਨਾ ਹੋ ਗਿਆ ਇਹਨੂੰ ਵਿਚਾਰੇ ਨੂੰ, ਫਿਰ ਇੱਕ ਬਹੁਤ ਔਖਾ ਹੋ ਜਾਂਦਾ ਕਬੀਲਦਾਰੀ ਨਾ,
ਹੂੰ
ਇਹ ਦੱਸਦੇ ਔਖੇ ਬਹੁਤ ਆ, ਪਰ ਦੱਸਦੇ ਆ ਅੱਜ ਬੋਲਦੇ ਆ ਇਹ।
ਤਾਂ ਹੀ ਅਸੀਂ ਨਹੀਂ ਨਹੀਂ ਤੇ ਹੁਣ ਵੀ ਬਾਈ ਦਾ ਕੰਮ ਸੈੱਟ ਕਰਾ ਕੇ ਨਾ ਸਾਰਾ ਆਪਾਂ ਬਾਈ ਨੂੰ ਸਨਮਾਨ ਸਾਰਾ।
ਹਾਂ ਚਲੋ ਬਾਈ ਦਾ ਕਿਹੜਾ ਸਿਸਟਮ ਲਾਤਾ, ਐਂਡ ਫੈਂਡ ਸਾਰਾ ਕੁਝ ਓਕੇ ਹੈ।
ਹਾਂ,
ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ।
ਕੁਆਲਿਟੀ ਦਵਾਂਗੇ, ਵਧੀਆ ਦਵਾਂਗੇ, ਮਾੜੀ ਕੁਆਲਿਟੀ ਨਹੀਂ ਦਵਾਂਗੇ।
ਮੈਂ ਇੱਕ ਮਿੰਟ ਤਾਂ ਬਹਿ ਜਾਓ।
ਬੋਲੋ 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 ਬੋਲੋ।
ਹਾਂ, ਤੇ ਆਪਾਂ ਕੀ ਕਰਿਆ ਸੀ?
ਬਾਈ ਨੇ 43,000 ਬਣਾਇਆ ਦਾ ਵੀਰੇ।
ਹਾਂ,
ਇੱਕ ਤਾਂ ਰੰਗ ਕਰਨਾ ਰੈੱਡ,
ਰੈਡੀ ਕਰ ਦੋ, ਰੈਡੀ ਕਰਨਾ ਜੀ ਹੁਣ।
ਤੇ ਦੂਜੀ ਗੱਲ ਮੇਰਾ ਭਰਾ, ਕਿਉਂਕਿ ਅੱਜ ਹੀ ਗੱਡੀ ਲੈ ਕੇ ਆਂਦੀ ਆਪਾਂ, ਵਧੀਆ ਕਰ ਬਾਬੇ ਦੀ ਕਿਰਪਾ ਨਾਲ ਹਨਾ। ਰੰਗ ਪੱਕਾ ਹੋਊਗਾ ਜਿਹੜਾ ਕਰੇਗਾ?
ਦੇਖੋ, ਮੈਂ ਤੁਹਾਨੂੰ ਕਹਿੰਦਾ ਪੱਕਾ ਹੋਊਗਾ, ਸਾਲ ਚੱਲ ਜੂ, 2 ਸਾਲ ਚੱਲ ਜੂ, ਮੈਕਸਿਮਮ ਇਹਦੀ ਲਾਈਫ ਸਾਲ ਹੀ ਹੈ ਜੀ।
ਓਕੇ,
ਕਿਉਂਕਿ ਜਦੋਂ ਆਪਾਂ ਜਿਵੇਂ ਜਿਵੇਂ ਧੋਈ ਜਾਵਾਂਗੇ ਉਵੇਂ ਉਵੇਂ ਥੋੜਾ ਥੋੜਾ ਫਰਕ ਪਈ ਜਾਊਗਾ ਜੀ।
ਉਹਦਾ ਨੀਚੇ ਹੀ ਮਾਰਦਾ ਦੁਬਾਰੇ ਵੱਜੂ, ਕੋਈ ਬੜਾ ਵੱਡਾ ਮੈਟਰ ਨਹੀਂ ਹੈਗਾ।
ਉਹ ਨੀਚੇ ਹੀ ਮਾਰਨਾ, ਉਹ ਕਿਹੜਾ ਕੁੰਭ ਦਾ ਮੇਲਾ, ਜਦੋਂ ਮਰਜ਼ੀ ਮਰਾ ਲਓ,
ਵੀ ਇੱਕ ਦੋ ਧੋਣਾ ਨਹੀਂ।
ਐ ਨਹੀਂ ਫਰਕ ਪੈਂਦਾ ਜੀ। ਉਸ ਟਾਈਮ ਬਾਅਦ ਲਾਈਟ ਹੋਣ ਲੱਗ ਜਾਂਦਾ।
ਡਰਮ ਗਰਮ ਹੋ ਜਾਂਦੇ ਨੇ ਉਹ ਜੋ ਚੱਲਣਾ ਹੁੰਦਾ ਉਹਨੇ ਉਦੋਂ ਥੋੜਾ ਜਿਹਾ
ਹਾਂ, ਗਰਮ ਹੋ ਜਾਂਦੇ, ਉਹ ਛੱਡਣ ਲੱਗ ਜਾਂਦੇ ਫਿਰ।
ਉਹ ਪੇਂਟ ਨਾ ਮਤਲਬ ਕਿਤੇ ਨਾ ਕਿਤੇ ਜਾ ਕੇ ਉਹ ਥੋੜਾ ਜਿਹਾ ਮੱਚਣ ਜਿਹਾ ਲੱਗ ਜਾਂਦਾ, ਕਹਿ ਦਿੰਦੀ ਆਪਾਂ, ਉਦੋਂ ਤਾਂ ਖਰਾਬ ਹੋਣਾ ਹੀ ਆ
ਮੱਚਣ ਲੱਗ ਉਹ ਹੈਗਾ
ਉਹ ਤਾਂ ਆਪਾਂ ਦੁਬਾਰਾ ਵੀ ਮਰਵਾ ਸਕਦੇ ਜੀ।
ਸਮੇਂ ਦੇ ਹਿਸਾਬ ਨਾਲ। ਹਾਂ,
ਉਹ ਤਾਂ ਜਦੋਂ
ਹੁਣ ਮੈਂ
ਸਾਲ ਬਾਅਦ ਮਰਵਾ
ਮਰਜ਼ੀ ਮਰਾ ਲਓ।
ਮੰਨ ਲਾ ਵੀ 43,000 ਰੁਪਇਆ ਲਾਇਆ ਹੁਣ ਇਹ।
ਦੇ ਵੀ ਬੰਦਾ ਚੰਗਾ ਹੀ ਆ।
ਉਹਦਾ ਰੁਪਿਆ ਖਾਵਾਂਗੇ ਜੀ ਜਮਾ ਟੋਟਲ ਆਪਣੇ ਪਏ ਪਏ ਪੂਰਾ ਰੁਪਈਆ ਦਵਾਂਗੇ ਅਸੀਂ 42,000 ਰੁਪਈਆ।
ਓਕੇ,
ਸੁਣੋ ਮੇਰੀ ਗੱਲ ਇੱਕ ਵਾਰ ਧਿਆਨ ਨਾਲ, ਭਰਾ ਬਣ ਕੇ।
ਬੋਲੋ ਬੋਲੋ।
ਜਮਾ ਸਾਡਾ ਪਿੱਛਾ ਰੇਟ ਹੈ, ਦੇਖੋ ਸਾਡਾ ਆਪਣਾ ਬਾਈ ਹੈਗਾ ਸੀ ਘੱਟ, ਪਰ ਤੁਹਾਡੇ ਥੋੜੀ ਡੀਲਿੰਗ ਪਸੰਦ ਆਈ।
ਤੁਸੀਂ ਮੇਰੀ ਗੱਲ ਪਹਿਲਾਂ ਤੁਸੀਂ ਮੇਰੀ ਗੱਲ ਸੁਣੋ।
ਹਾਂਜੀ,
ਦੇਖੋ, ਮੈਂ ਤੁਹਾਨੂੰ ਕੰਮ ਸਿਰੇ ਦਾ ਕਰਕੇ ਦੂੰਗਾ। ਜਿਹੜਾ ਈਵਨ ਜਿਹੜਾ ਨੱਟ ਵੀ ਪਊਗਾ ਨਾ, ਨਟ ਆਹ ਜਿਹੜੇ ਨਟ ਲੱਗੇ ਹੋਏ ਆ, ਉਹ ਨਟ ਜਮਾ ਖਤਮ ਹੈ ਜਿਹੜੇ ਤੁਹਾਡੇ ਅਸੀਂ ਲੱਗੇ ਹੋਏ ਆ, ਇਹ ਦੇਸੀ ਪਾਏ ਹੋਏ ਆ। ਮੈਂ ਚੀਜ਼ ਤੁਹਾਨੂੰ ਵਧੀਆ ਪਾ ਕੇ ਦੂੰਗਾ। ਪੈਸੇ ਵਾਲੇ ਪਾਸੇ ਨਾ ਹੋ, ਚੀਜ਼ ਵਾਲੇ ਪਾਸੇ ਹੋ, ਚੀਜ਼ ਵਧੀਆ ਹੈ।
ਵੀਰੇ ਮੈਂ ਤਾਂ ਹੁਣ ਆਈ 16 ਨੰਬਰ ਟਾਇਰ ਸੀ
ਦੇਖੋ ਮੇਰੀ ਇੱਕ ਮਿੰਟ, 500 800 ਹਜ਼ਾਰ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਮੈਂ ਸਮਝਦਾ ਜੀ, ਬੰਦਾ 50,000 ਲੈ ਕੇ ਚੱਲਿਆ, 45,000 ਲੈ ਕੇ ਚੱਲਿਆ, ਉਹਦਾ ਨਹੀਂ ਫਰਕ ਪੈਂਦਾ। ਹਾਂ, ਕੋਈ ਮਾਰੂਤੀ ਗੱਡੀ ਵਾਲਾ, ਕੋਈ 12 ਇੰਚੀ ਟਾਇਰ ਪਾਉਣੇ ਆ, ਉਹ ਬੰਦਾ ਰੁਪਈਆ ਰੁਪਈਆ ਦੇਖਦਾ ਜੀ।
ਸਾਡਾ 42 ਕਰਨਾ ਤੋਂ ਇਹ ਸਾਰਾ ਕੰਮ
ਦੇਖੋ, ਮੇਰੀ ਗੱਲ ਸੁਣੋ, 43,000 ਰੁਪਏ ਮੈਂ ਤੁਹਾਡੀ ਗੱਡੀ ਓਕੇ ਕਰ ਦੂੰਗਾ। ਮੈਂ ਰੁਪਈਆ ਨਹੀਂ ਲੈਂਦਾ, ਮੈਂ ਚਾਹੇ ਕੁਛ ਹੀ ਲੱਗ ਜੇ, ਕੰਮ ਵਧੀਆ ਕਰਕੇ ਦੂੰਗਾ। ਪੈਰਾਂ ਵਾਲੇ ਪਾਸੇ ਨਾ ਰਹੋ।
42 42।
ਦੇਖੋ, ਮੇਰੀ ਗੱਲ ਸੁਣੋ, ਦੇਖੋ ਇਹ ਕੋਸਟ 42,300 ਰੁਪਈਆ ਆਉਂਦੀ ਹੀ ਹੈਗੀ।
ਕੋਈ ਫਰਕ ਨਹੀਂ ਪੈਂਦਾ।
ਮੇਰੀ ਗੱਲ ਸੁਣੋ, ਉਹਦੇ ਵਿੱਚ ਪੇਂਟ ਵੀ ਬਚ ਗਿਆ, ਸਾਰਾ ਕੁਝ ਕਰਤਾ ਮੈਂ, ਉਹ ਫਰਕ ਜ਼ਿਆਦਾ ਪੈ ਗਿਆ।
ਕੋਈ ਗੱਲ ਨਹੀਂ, ਪਤਾ ਗੱਲ ਤੁਹਾਡੇ ਪਰ ਤੁਸੀਂ ਡਿਸਟ੍ਰੀਬਿਊਟਰ ਹੋ ਇਹਨਾਂ ਦੇ, ਚਲੋ ਅਸੀਂ ਹਨਾ ਹਰੇਕ ਦਾ ਪਰਦਾ ਤੁਹਾਡੇ, ਤੁਸੀਂ ਬਹੁਤ ਪੈਸਾ ਖਰਚ ਕਰਿਆ ਪ੍ਰਾਪਰਟੀ ਲੈਣਾ, ਤੁਹਾਡਾ ਵੀ ਬਚਣਾ ਚਾਹੀਦਾ, ਪਰ ਤੁਸੀਂ ਬਾਹਲਾ ਨਹੀਂ ਘਟਾ ਰਹੇ।
ਮੈਂ ਤੁਹਾਨੂੰ ਹਾਂਜੀ ਨਹੀਂ, ਮੈਂ ਜਾਇਜ਼ ਕਮਾਈ ਕੀਤੀ ਆ ਬਾਈ। ਫਿਰ ਫਰਕ ਜੇ ਜਿਹੇ 800 ਬਚਣਾ ਸੀ, 1200 ਦਾ 1400 ਦਾ ਫਰਕ ਪਾਤਾ ਤੁਸੀਂ। ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਨਹੀਂ 42 ਨਹੀਂ, ਪਲੀਜ਼ ਦੇਖੋ, ਮੇਰੇ ਰਿਕੁਐਸਟ ਨੂੰ ਸਮਝੋ ਪਲੀਜ਼।
ਬਸ 42 ਓਕੇ ਹੋਈ।
ਦੇਖੋ, ਇੰਨਾ ਨਾ ਕਰੋ, ਥੋੜਾ ਜਿਹਾ ਕਰੋ ਮੇਰੇ ਵੱਲ ਵੀ ਦੇਖੋ।
ਸਾਡਾ ਇਹ ਲਾਣੇਦਾਰ ਮੰਨਦਾ ਨਹੀਂ ਸੀ, ਤੈਨੂੰ ਮਸਾਂ ਮੋੜ ਮੋੜ ਲਿਆਉਂਦਾ।
ਉਹ ਇਹ ਕੋਈ ਫਰਕ ਨਹੀਂ ਪੈਂਦਾ ਇਹਨੂੰ, ਆਪੇ ਬਣਾ ਲੂੰਗਾ ਮੈਂ।
ਉਹ ਚੱਲ ਐਂ ਕਰੋ ਬਾਈ, ਵਿੱਚ ਵਿਚਾਲਾ ਠੋਕ ਦੇ।
ਬਸ ਓਕੇ, ਬਸ ਠੀਕ ਹੈ,
ਬਸ ਧਾਰ ਤੇ ਮੜਾ ਛੇਤੀ।
ਠੀਕ ਆ, ਐਂ ਕਰੋ ਫਿਰ ਹੁਣ ਮਾੜਾ ਜਾ ਕੇ
42 ਪੰਪ ਠੀਕ ਹੈ।
ਕੰਮ ਵਧੀਆ ਕਰਕੇ ਦੂੰਗਾ।
ਟਿਕਾਣਾ ਵੀ ਦੱਸ ਦਿਓ ਆਪਣਾ, ਆਪਣਾ ਸਾਰਾ ਏਰੀਆ, ਐਡਰੈਸ ਤੁਹਾਡਾ, ਦੁਕਾਨ ਦਾ ਨਾਂ।
ਹਾਂਜੀ, DI tyre, near stadium, Bathinda.
Okay
ਇਹ
ਤੇ ਬਾਈ ਦੇ ਟਾਇਰ ਪਾਉਣ
ਵੀ
ਬਾਈ YouTube ਆ,
ਆਇਆ।
ਬਹੁਤ ਵਧੀਆ ਬਾਈ, ਘੈਂਟ ਆ ਨੇਚਰ ਦਾ ਤੇ ਲਾਏ ਟਾਇਰ ਬਹੁਤ ਸੋਹਣੇ ਤੇ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਪਵਾ ਲਿਓ ਬਾਈ, ਸਿਰਾ ਗੱਲਬਾਤ ਆ।
YouTube ਪਰ ਆਇਆ।
ਟਾਇਰ ਟੂਰ ਓਕੇ ਹੈ, 25 ਮਾਡਲ ਟਾਇਰ ਆ, ਇਹ ਨਹੀਂ ਹੈਗਾ ਵੀ 24 ਪੈਣਗੇ। ਕਿਵੇਂ ਲੱਗਾ ਤੁਹਾਨੂੰ ਸਾਰਾ?
ਹਾਂ ਓਕੇ, ਆਪਣੀ ਤਸੱਲੀ ਆ, ਬਾਕੀ ਬਾਈ ਚਲਾ ਕੇ ਦੱਸੂ ਸੁੱਖਾ ਬਾਈ ਲਵਾਏ ਬਾਈ ਜੇ ਸਾਡਾ ਆਪਣੇ ਪਸੰਦ ਦੇ ਪੁਆਇੰਟ ਸਭ ਤੋਂ ਵੱਡੀ ਗੱਲ ਹੈ ਜਿਹੜੀ।
ਤੁਸੀਂ ਦੱਸੋ ਮਾੜਾ ਸਿਸਟਮ।
ਇਹ ਬਾਈ ਅਸੀਂ ਨਾ 3 ਵਜੇ ਸਿਸਟਮ ਲਾਈ ਜਾਂਦੇ ਅੱਜ, ਤੇ ਆ ਹੁਣ ਮੰਨ ਕੇ ਚਲੋ ਵੀ 7:50 ਤੇ ਜਾ ਕੇ ਸਿਸਟਮ ਲੱਗਿਆ।
ਸਾਡਾ ਉਹਦਾ ਬੰਦਾ
ਤੁਸੀਂ ਇਹ ਦੇਖ ਲਓ ਵੀ ਜੇ ਕੋਈ ਸਿਸਟਮ ਲਵਾਉਣਾ ਕਿਸੇ ਨੇ, ਮੇਰਾ ਭਰਾ ਇੱਕ ਦਿਨ ਪਹਿਲਾਂ ਦੱਸਿਆ ਕਰੋ, ਦੂਜੇ ਦਿਨ
ਹਾਂ,
ਕਿਉਂਕਿ
ਫੇਰ ਲੱਗੂਗਾ।
ਦੂਜੇ ਦਿਨ ਸਿਸਟਮ ਪੈਣਾ, ਗੇਮ ਦੂਜੇ ਦਿਨ ਪੈਣੀ ਸਾਰੀ ਆ।
ਪਤਾ ਗੱਲ ਕੀ ਹੈ, ਮੈਂ ਉਹ ਜਿਹੜਾ ਪਾਸ ਮੈਂ ਪਹਿਲਾਂ ਵੀ ਕਰਦਾ, ਫਿਰ ਮੈਨੂੰ ਉਹਦੇ ਸਿਸਟਮ ਦੀ ਥੋੜੀ ਰਾਏ ਲੈਣੀ ਪੈਂਦੀ ਸੀ, ਉਹਨੇ ਫਿਰ ਆਪਣਾ ਆਹ ਲਾਇਆ ਹੋਇਆ ਸਿਸਟਮ ਸੈੱਟ ਕਰਿਆ।
ਅਸੀਂ ਇੱਕ ਦੁਕਾਨ ਤੇ, ਟਾਇਰਾਂ ਵਾਲੀ ਦੁਕਾਨ ਤੇ 2 ਵਾਰੀ ਜਾਏ ਆ, ਘੁੰਮ ਘੁੰਮ ਕੇ ਉੱਥੇ ਜੀ ਰਾਇ ਓਕੇ ਕਰਕੇ ਫੇਰ ਉੱਥੋਂ ਮੁੜ ਆਏ ਆ ਵੀ ਭਾਈ ਸਿਸਟਮ ਸਹੀ ਨਹੀਂ।
ਹਾਂ ਹਾਂ,
ਸਾਡੇ ਮਨ 'ਚ ਕੋਈ ਡਾਊਟ ਸੀਗਾ ਵੀ 16 ਨੰਬਰ ਆਪਣੇ
ਬੜਾ ਵੱਡਾ ਸਿਸਟਮ ਸੀ ਸਾਡੇ ਦਿਮਾਗ 'ਚ ਇਹ।
ਇਹ ਉੱਥੇ ਜਾ ਕੇ ਵੀਰੇ ਬੋਲਦੇ ਵੀ ਨਹੀਂ ਸੀਗੇ
ਸੀਗੇ ਲਵਾਏ ਤੇ।
ਹਾਂ,
ਵੀ ਅਸੀਂ।
Thank you by.
Thank you ਵੀਰ ਜੀ।
Thank you ਵੀਰੇ। ਵੀ
ਨਾਲ ਸੇਵਾ ਪਾਣੀ ਵੀ ਹੋਇਆ ਜੀ ਸਾਡਾ।
ਇਹ ਉੱਥੇ ਜਾ ਕੇ ਬੋਲਦੇ ਵੀ ਨਹੀਂ ਸੀ ਦੁਕਾਨ ਤੇ ਜਾ ਕੇ, ਮੇਰੇ ਮੂੰਹ ਨਹੀਂ, ਉਹ ਮੇਰੇ ਮੂੰਹ ਨਹੀਂ ਵੀ ਦੱਸੋ ਦੱਸੋ।
ਕਿਉਂਕਿ ਸਾਡੇ ਉੱਤੇ ਤਸੱਲੀ ਨਹੀਂ ਹੈਗੀ ਸੀ 16 ਨੰਬਰ ਦੇ।
ਹਾਂ
ਅਗੋਂ ਤੋਂ ਹੀ ਬੋਲਦੇ ਨਹੀਂ ਸੀ।
ਹਾਂ, ਉਹ ਗੱਡੀ ਚੱਲਣੀ ਬਹੁਤ ਜ਼ਿਆਦਾ, ਸਾਡਾ ਉੱਥੇ ਮਨ ਅੰਦਰੋਂ ਨਹੀਂ ਹੈਗਾ ਸੀ ਵੀ
ਬਿਲਕੁਲ
ਫਿਰ ਤੁਸੀਂ ਮੈਨੂੰ ਫਿਰ ਉਸੇ ਟਾਈਮ ਹੀ ਕਹਿੰਦੇ ਨਾ ਵੀ ਬਈ ਨਹੀਂ ਪਾਉਣੇ ਆਪਾਂ ਇਹ।
ਮਜਬੂਰੀ ਸੀ ਇੱਕ। ਸਾਨੂੰ ਆਏ ਸੀ ਵੀ ਤੁਹਾਨੂੰ ਥੋੜਾ ਜਿਹਾ ਪਤਾ ਲੱਗਿਆ ਨਾ ਗੱਲਬਾਤ ਦਾ,
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਹੁਣ ਕਿਹੜਾ ਮੈਨੂੰ ਕਿਸੇ ਗੱਲ ਦਾ ਪਤਾ ਲੱਗਿਆ, ਹੁਣ ਮੈਨੂੰ ਕੀ ਸਮਝਾਦਾ।
ਤੁਹਾਨੂੰ ਅਸੀਂ ਇਹ ਸਹੀ ਟਿਕਾਣੇ ਤੇ ਲਾਵਾਂਗੇ। ਹੁਣ ਤੁਹਾਨੂੰ ਗੱਡੀ ਚਲਾ ਕੇ ਪਤਾ ਲੱਗੂ।
ਲੈ ਵੀ ਲਾਏ ਪਵਾਏ ਕੋਈ ਹੋਰ ਨੇ, ਆਪਾਂ ਨੂੰ ਜਾਣੀ ਕਿ ਪਸੰਦ ਲਾ ਕੇ ਕੁਛ ਹੋਰ।
ਬਾਈ ਦੇ ਲਾਇ ਪਸੰਦ ਕੋਈ ਹੋਰ ਸੀ, ਪਵਾਇਆ ਆਪਾਂ ਨੇ ਕੋਈ ਹੋਰ ਨੇ, ਕਿਉਂਕਿ ਬਾਈ ਤਾਂ ਗੱਡੀ ਦੇ ਵਿੱਚ ਬੈਠਾ ਉਹ ਦੇਖਣੀ ਤਾਂ ਆਪਾਂ ਨੇ ਗੱਡੀ ਬਾਹਰੋਂ।
ਹਾਂ, ਬਹੁਤ ਵਧੀਆ ਸਿਸਟਮ ਲੱਗਿਆ ਕੁੱਲ ਮਿਲਾ ਕੇ।
ਹਾਂ, ਓਕੇ ਰਿਪੋਰਟ ਆ ਜਮਾ
ਪਰ ਐਂ ਆ ਵੀ ਸਾਨੂੰ ਜਾਣੀ ਕਿ ਅੰਗਰੇਜ਼ ਮਹਾਰਾਜ ਨੇ ਸਾਨੂੰ ਵਹਿਮਾਂ ਭਰਮਾਂ ਚ ਦੂਰ ਕਰਿਆ ਅੱਜ।
ਵੀਰਾ।
ਅਸੀਂ ਪਹਿਲਾਂ ਪਾਉਣ ਲੱਗੇ ਵੀਰੇ ਬਰਨਾਲਿਓਂ, ਤੇ ਮੁੜ ਕੇ ਬਾਈ ਅਮਰਤ ਕਹਿੰਦੇ ਇੱਥੇ ਆ ਜਾਓ, ਬਠਿੰਡੇ ਜਾਣਕਾਰ ਹੈਗੇ ਆ।
ਹਾਂ ਹਾਂ,
ਤੇ ਹੁਣ ਬਾਹਰ ਲਾਈਵ ਵੀ ਪਵਾ ਕੇ ਅਸੀਂ ਬਾਈ ਦੇ ਆਪ ਭਵਾਨੀਗੜ੍ਹ ਜਾ ਰਹੇ ਆ।
ਤੇ ਆਪਾਂ
ਤੇ
ਤੇ ਪਹਿਲਾਂ ਆਪਾਂ ਮਤਲਬ ਇੱਥੇ ਗੱਡੀ ਵੀ ਤਿਆਰ ਕਰਾਈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਹੀ, ਫਿਰ ਦੇਖਿਓ ਗੱਲਬਾਤ ਕੀ ਬਣਦੀ ਹੈ, ਹਨਾ।
ਤੇ ਮੇਰਾ ਟਾਈਮ ਹੈਗਾ ਓਵਰ ਹੈ, ਤੇ ਉਸ ਤੋਂ ਬਾਅਦ ਭਾਈ ਫਿਰ 50,000 ਰੁਪਏ ਖਰਚਾ ਸਟਾਰਟ ਹੋ ਜਾਣਾ ਹਨਾ।
ਹੋ ਗਿਆ ਜੀ, ਹੋ ਗਿਆ।
ਤੁਹਾਨੂੰ ਪਤਾ ਹੀ ਹੈ ਫਿਰ ਮੇਰਾ ਜਿਹੜੀ ਕਮੈਂਟਮੈਂਟ ਵੀ ਤੁਹਾਡੇ ਨਾਲ ਆਇਆ ਹੋਇਆ, ਕਿਉਂ ਬਈ ਉਹ ਤੋਂ ਬਾਅਦ ਡਿਜ਼ਾਈਨਿੰਗ ਵਾਸਤੇ ਆਇਆ ਸੀਗਾ ਵੀ ਗੱਡੀ ਬਾਈ ਉਹਨਾਂ ਜਚਾਉਣੀ ਸੀ ਪੂਰੀ।
ਅੱਛਾ, ਟੈਨਸ਼ਨ ਫ੍ਰੀ ਹੋ ਜਾਓ, ਉਹ ਦਿਮਾਗ ਤੇ ਲੋਡ, ਦਿਮਾਗ ਤੇ ਲੋਡ ਪਾ ਲਓ।
ਆ ਮਹੀਨਾ ਹੋ ਗਿਆ ਬਾਈ ਸੇਵਾ ਕਰ ਰਹੇ ਮੇਰੀ ਪੂਰੀ ਅਰੇ ਭਾਈ ਹੱਥ ਮੰਨ ਕੇ ਚੱਲੋ ਵੀ ਕਿਤੇ ਉੱਧਰ ਕਦੇ ਉੱਧਰ ਕਦੇ ਉੱਧਰ।
ਹਾਂ, ਇਹਨਾਂ ਨੇ ਹਾਂ ਸਿਸਟਮ ਲੱਗਿਆ ਪਿਆ ਸੀ ਗੱਲ ਦਾ ਪਰਸੋਂ ਦਾ ਪੂਰਾ।
ਬਾਈ ਨੂੰ ਹੁਣ ਮੈਂ ਕਹਿ ਰਿਹਾ ਸੀ ਟਾਇਰ ਟੂਰ ਜੇ ਮੈਂ ਬਾਈ ਦੇ ਤਾਂ ਪਾ ਦੇ ਸੀ, ਮੈਂ ਕਿਹਾ ਚੱਲ ਹੁਣ ਬਾਈ ਨੂੰ ਟਾਈਮ ਵੀ ਬਹੁਤ ਹੋ ਗਿਆ, ਵਿਦਾ ਵੀ ਕਰਨਾ ਹਨਾ, ਕਿਉਂਕਿ ਬਾਈ ਨੇ ਮਹੀਨਾ ਹੋ ਗਿਆ ਇਹਨੂੰ ਵਿਚਾਰੇ ਨੂੰ, ਫਿਰ ਬਹੁਤ ਔਖਾ ਹੋ ਜਾਂਦਾ ਕਬੀਲਦਾਰੀ ਦਾ।
ਹੂੰ
ਇਹ ਦੱਸਦੇ ਆ, ਔਖੇ ਬਹੁਤ ਆ, ਪਰ ਦੱਸਦੇ ਆ ਅੱਜ ਬੋਲਦੇ ਆ ਇਹ।
ਤਾਂ ਹੀ ਅਸੀਂ ਨਹੀਂ ਨਹੀਂ ਤੇ ਹੁਣ ਵੀ ਬਾਈ ਦਾ ਕੰਮ ਸੈੱਟ ਕਰਾ ਕੇ ਹਨਾ ਸਾਰਾ ਆਪਾਂ ਬਾਈ ਨੂੰ ਸਨਮਾਨ ਨਾਲ।
ਹਾਂ, ਚਲੋ ਬਾਈ ਦਾ ਕਿਹੜਾ ਸਿਸਟਮ ਲਾਤਾ, ਐਂਡ ਪੈਂਡ ਸਾਰਾ ਕੁਝ ਓਕੇ ਹੈ।
ਹਾਂ,
ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ।
ਵਧੀਆ ਦਵਾਂਗੇ, ਮਾੜੀ ਕੁਆਲਿਟੀ ਨਹੀਂ ਬੋਲੋ ਬੋਲੋ ਬੋਲੋ, ਬੈਠੋ ਬੈਠੋ।
ਮੈਂ ਇੱਕ ਮਿੰਟ ਤਾਂ ਬਹਿ ਜਾਓ। ਤੇ ਆਪਾਂ ਕੀ ਕਰਿਆ ਸੀ?
ਬਾਈ ਨੇ 43,000 ਬਣਾਇਆ ਵੀਰੇ।
ਹਾਂ,
ਇੱਕ ਤਾਂ ਰੰਗ ਕਰਨਾ ਰੈੱਡ,
ਰੈੱਡ ਕਰ ਦੋ, ਰੈੱਡ ਹੀ ਕਰਨਾ ਜੀ ਮੈਂ।
ਤੇ ਦੂਜੀ ਗੱਲ ਮੇਰਾ ਭਰਾ, ਕਿਉਂਕਿ ਅੱਜ ਹੀ ਗੱਡੀ ਲੈ ਕੇ ਆਂਦੀ ਆਪਾਂ, ਵਧੀਆ ਕਰ ਬਾਬੇ ਦੀ ਕਿਰਪਾ ਨਾਲ ਹਨਾ। ਰੰਗ ਪੱਕਾ ਹੋਊਗਾ ਜਿਹੜਾ ਕਰੇਗਾ?
ਦੇਖੋ, ਮੈਂ ਤੁਹਾਨੂੰ ਕਹਿੰਦਾ ਪੱਕਾ ਹੋਊਗਾ, ਸਾਲ ਚੱਲ ਜੂ, 2 ਸਾਲ ਚੱਲ ਜੂ, ਮੈਕਸਿਮਮ ਇਹਦੀ ਲਾਈਫ ਸਾਲ ਹੀ ਹੈ।
ਓਕੇ,
ਕਿਉਂਕਿ ਜਦੋਂ ਆਪਾਂ ਜਿਵੇਂ ਜਿਵੇਂ ਧੋਈ ਜਾਵਾਂਗੇ ਉਵੇਂ ਉਵੇਂ ਥੋੜਾ ਥੋੜਾ ਫਰਕ ਪਈ ਜਾਊਗਾ ਜੀ।
ਉਹਦਾ ਨੀਚੇ ਮਾਰਨਾ ਦੁਬਾਰਾ ਬਾਜੂ, ਕੋਈ ਬੜਾ ਵੱਡਾ ਮੈਟਰ ਨਹੀਂ ਹੈਗਾ।
ਤੇ ਨੀਚੇ ਹੀ ਮਾਰਨਾ, ਉਹ ਕਿਹੜਾ ਕੁੰਭ ਦਾ ਮੇਲਾ, ਜਦੋਂ ਮਰਜ਼ੀ ਮਰਾ ਲਓ,
ਵੀ ਇੱਕ ਦੋ ਧੋਣਾ ਨਹੀਂ।
ਐ ਨਹੀਂ ਫਰਕ ਪੈਂਦਾ ਜੀ। ਉਸ ਟਾਈਮ ਬਾਅਦ ਲਾਈਟ ਹੋਣ ਲੱਗ ਜਾਂਦਾ।
ਡਰਮ ਗਰਮ ਹੋ ਜਾਂਦੇ ਹੁੰਦੇ ਨੇ ਉਹ, ਜਦੋਂ ਚੱਲਣਾ ਹੁੰਦਾ ਉਹਨੇ ਉਦੋਂ ਥੋੜਾ ਜਿਹਾ
ਹਾਂ, ਗਰਮ ਹੋ ਜਾਂਦੇ ਤੇ ਉਹ ਛੱਡਣ ਲੱਗ ਜਾਂਦੇ ਫਿਰ।
ਉਹ ਪੇਂਟ ਨਾ ਮਤਲਬ ਕਿਤੇ ਨਾ ਕਿਤੇ ਜਾ ਕੇ ਉਹ ਥੋੜਾ ਜਿਹਾ ਮੱਚਣ ਜਿਹਾ ਲੱਗ ਜਾਂਦਾ, ਕਹਿ ਦਿੰਦੀ ਆਪਾਂ, ਉਹ ਤਾਂ ਖਰਾਬ ਹੋਣਾ ਹੀ ਆ
ਮੱਚਣ ਲੱਗ ਮੱਚਣ ਲੱਗ ਉਹ ਹੈਗਾ
ਉਹ ਤਾਂ ਆਪਾਂ ਦੁਬਾਰਾ ਵੀ ਮਰਵਾ ਸਕਦੇ ਹਾਂ ਜੀ।
ਸਮੇਂ ਦੇ ਹਿਸਾਬ। ਹਾਂ,
ਉਹ ਤਾਂ ਜਦੋਂ
ਹੁਣ ਮੈਂ ਇਹ
ਸਾਲ
ਮਰਜ਼ੀ ਮਰਾ
ਮੰਨ ਲਾ ਤੁਸੀਂ 43,000 ਰੁਪਇਆ ਲਾਇਆ ਹੁਣ ਇਹ
ਬਾਅਦ ਮਰਵਾ ਦੇ ਵੀ ਬੰਦਾ ਚੰਗਾ ਹੀ ਆ।
ਉਹਦਾ ਰੁਪਿਆ ਲਾਵਾਂਗੇ ਜੀ ਜਮਾ ਟੋਟਲ ਆਪਣੇ ਫਲੈਸ਼ ਤੇ ਪਏ ਉਹਦਾ ਰੁਪਿਆ ਲਵਾਂਗੇ ਅਸੀਂ 42,000 ਰੁਪਇਆ।
ਹੁਣ ਪੇਂਟ।
ਸੁਣੋ ਮੇਰੀ ਗੱਲ ਇੱਕ ਵਾਰ ਧਿਆਨ ਨਾਲ ਭਰਾ ਬਣ ਕੇ, ਜਮਾ ਸਾਡਾ ਕਿੰਨਾ ਰੇਟ ਆਇਆ ਦੇਖੋ ਜੀ, ਸਾਡਾ ਅਗਲਾ ਬਾਈ ਹੈਗਾ ਸੀ ਘੱਟ, ਪਰ ਤੁਹਾਡੇ ਤੁਹਾਡੀ ਡੀਲਿੰਗ ਸਾਨੂੰ
ਬੋਲੋ ਬੋਲੋ ਬੋਲੋ। ਤੁਸੀਂ ਮੇਰੀ ਗੱਲ ਪਹਿਲਾਂ ਤੁਸੀਂ ਮੇਰੀ ਗੱਲ ਸੁਣੋ।
ਹਾਂਜੀ
ਦੇਖੋ, ਮੈਂ ਤੁਹਾਨੂੰ ਕੰਮ ਸਿਰੇ ਦਾ ਕਰਕੇ ਦੂੰਗਾ। ਜਿਹੜਾ ਈਵਨ ਜਿਹੜਾ ਨੱਟ ਵੀ ਪਊਗਾ ਨਾ, ਨੱਟ ਆਹ ਜਿਹੜੇ ਨੱਟ ਲੱਗੇ ਹੋਏ ਆ, ਇਹ ਨਟ ਜਮਾ ਖਤਮ ਹੈ ਜਿਹੜੇ ਤੁਹਾਡੇ ਅਸੀਂ ਲੱਗੇ ਹੋਏ ਆ, ਇਹ ਦੇਸੀ ਪਾਏ ਹੋਏ ਆ। ਮੈਂ ਚੀਜ਼ ਤੁਹਾਨੂੰ ਵਧੀਆ ਪਾ ਕੇ ਦੂੰਗਾ। ਪੈਸੇ ਵਾਲੇ ਪਾਸੇ ਨਾ ਹੋ, ਚੀਜ਼ ਵਾਲੇ ਪਾਸੇ ਹੋ, ਚੀਜ਼ ਵਧੀਆ ਹੈ।
ਮੇਰੇ ਮੈਂ ਹੁਣ ਆਈ 16 ਨੰਬਰ ਟਾਇਰ
ਦੇਖੋ ਮੇਰੀ ਇੱਕ ਮਿੰਟ, 500 800 ਹਜ਼ਾਰ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਮੈਂ ਸਮਝਦਾ ਜੀ, ਬੰਦਾ 50,000 ਲੈ ਕੇ ਚੱਲੇ, 45,000 ਲੈ ਕੇ ਚੱਲੇ, ਉਹਦਾ ਨਹੀਂ ਫਰਕ ਪੈਂਦਾ। ਹਾਂ, ਜੇ ਕੋਈ ਮਰੂਤੀ ਗੱਡੀ ਵਾਲਾ ਕੋਈ 12 ਇੰਚੀ ਟਾਇਰ ਪਾਉਣੇ ਆ, ਉਹ ਬੰਦਾ ਰੁਪਈਆ ਰੁਪਈਆ ਦੇਖਦਾ ਜੀ।
ਸਾਡਾ 42 ਕਰਨਾ ਤੂੰ ਇਹ ਸਾਰਾ
ਦੇਖੋ, ਮੇਰੀ ਗੱਲ ਸੁਣੋ, 43,000 ਰੁਪਏ ਮੈਂ ਤੁਹਾਡੀ ਗੱਡੀ ਓਕੇ ਕਰ ਦੂੰਗਾ। ਮੈਂ ਰੁਪਈਆ ਨਹੀਂ ਲੈਂਦਾ, ਮੈਂ ਚਾਹੇ ਕੁਛ ਹੀ ਲੱਗ ਜੇ, ਕੰਮ ਵਧੀਆ ਕਰਕੇ ਦੂੰਗਾ। ਟਾਇਰ ਵਾਲੇ ਪਾਸੇ ਨਾ ਕਹੋ।
42 42।
ਦੇਖੋ, ਮੇਰੀ ਗੱਲ ਸੁਣੋ, ਦੇਖੋ ਇਹ ਕੋਸਟ 42,300 ਰੁਪਈਆ ਆਉਂਦੀ ਹੈ ਜੀ।
ਕੋਈ ਫਰਕ ਨਹੀਂ ਪੈਂਦਾ।
ਮੇਰੀ ਗੱਲ ਸੁਣੋ, ਉਹਦੇ ਵਿੱਚ ਪੇਂਟ ਵੀ ਬਚ ਗਿਆ, ਸਾਰਾ ਕੁਝ ਕਰਤਾ ਮੈਂ, ਉਹ ਫਰਕ ਜ਼ਿਆਦਾ ਪੈ ਗਿਆ।
ਕੋਈ ਗੱਲ ਨਹੀਂ, ਪਤਾ ਗੱਲ ਤੁਹਾਡੇ ਕੋਲ ਤੁਸੀਂ ਡਿਸਟ੍ਰੀਬਿਊਟਰ ਹੋ ਇਹਨਾਂ ਦੇ। ਚਲੋ ਅਸੀਂ ਹਨਾ ਹਰੇਕ ਬੰਦੇ ਦਾ ਪਰਦਾ ਤੁਹਾਡੇ, ਤੁਸੀਂ ਬਹੁਤ ਪੈਸਾ ਖਰਚ ਕਰਿਆ ਪ੍ਰਾਪਰਟੀ ਦੇ ਨਾ, ਤੁਹਾਡਾ ਵੀ ਬਚਣਾ ਚਾਹੀਦਾ, ਪਰ ਤੁਸੀਂ ਮਤਲਬ ਬਾਹਲਾ ਨਹੀਂ ਵਧਾ ਰਹੇ।
ਮੈਂ ਤੁਹਾਨੂੰ ਹਾਂ ਨਹੀਂ, ਮੈਂ ਜਾਇਜ਼ ਕਮਾਈ ਕੀਤੀ ਆ ਬਾਈ। ਫਿਰ ਫਰਕ ਜੇ 800 ਬਚਣਾ ਸੀ, 1200 ਦਾ 1400 ਦਾ ਫਰਕ ਪਾਤਾ ਤੁਸੀਂ। ਮੈਂ ਤੁਹਾਨੂੰ ਬੇਨਤੀ ਕਰਦਾ, ਨਹੀਂ 42 ਨਹੀਂ, ਪਲੀਜ਼ ਦੇਖੋ, ਮੇਰੀ ਰਿਕੁਐਸਟ ਨੂੰ ਸਮਝੋ ਪਲੀਜ਼।
ਬਸ 42 ਓਕੇ ਹੈ।
ਦੇਖੋ, ਇੰਨਾ ਨਾ ਕਰੋ, ਥੋੜਾ ਜਿਹਾ ਕਰੋ ਮੇਰੇ ਵੱਲ ਵੀ ਦੇਖੋ।
ਸਾਡਾ ਇਹ ਲਾਣੇਦਾਰ ਮੰਨਦਾ ਨਹੀਂ ਸੀ, ਤੈਨੂੰ ਮਸਾਂ ਮੋੜ ਮੋੜ ਲਿਆਉਂਦਾ।
ਉਹ ਇਹ ਕੋਈ ਫਰਕ ਨਹੀਂ ਪੈਂਦਾ ਇਹਨੂੰ, ਆਪੇ ਬਣਾ ਲੂੰਗਾ ਮੈਂ।
ਉਹ ਚੱਲ ਐਂ ਕਰੋ ਬਾਈ, ਵਿੱਚ ਵਿਚਾਲਾ ਠੋਕ ਦਿਓ।
ਬਸ ਓਕੇ, ਬਸ ਠੀਕ ਹੈ।
ਮੈਂ ਘਰ ਤੇ ਬੜਾ ਛੇਤੀ।
ਠੀਕ ਆ, ਐਂ ਕਰੋ ਫਿਰ ਹੁਣ ਮਾੜਾ ਜਾ ਕੇ
42 ਪੱਕਾ ਠੀਕ ਹੈ।
ਕੰਮ ਵਧੀਆ ਕਰਕੇ ਦੂੰਗਾ।
ਟਿਕਾਣਾ ਵੀ ਦੱਸ ਦਿਓ ਆਪਣਾ, ਆਪਣਾ ਸਾਰਾ ਏਰੀਆ, ਐਡਰੈਸ ਤੁਹਾਡਾ, ਦੁਕਾਨ ਦਾ ਨਾਂ।
ਹਾਂਜੀ, DI tyre, near stadium, Bathinda.
Okay
ਇਹ
ਤੇ ਬਾਈ ਦੇ ਟਾਇਰ ਪਾਉਣ
ਵੀ
ਬਾਈ YouTube ਆ,
ਆਇਆ।
ਬਹੁਤ ਵਧੀਆ ਬਾਈ, ਘੈਂਟ ਆ ਨੇਚਰ ਦਾ ਤੇ ਲਾਈਟ ਟਾਇਰ ਬਹੁਤ ਸੋਹਣੇ ਤੇ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਪਵਾ ਲਿਓ ਬਾਈ, ਸਿਰਾ ਗੱਲਬਾਤ ਆ।
YouTube ਬਣਾਇਆ
ਟਾਇਰ ਟੂਰ ਓਕੇ ਹੈ, 25 ਮਾਡਲ ਟਾਇਰ ਆ, ਇਹ ਨਹੀਂ ਹੈਗਾ ਵੀ 24 ਪੈਣਗੇ। ਕਿਵੇਂ ਲੱਗਾ ਤੁਹਾਨੂੰ ਸਾਰਾ?
ਹਾਂ ਓਕੇ, ਆਪਣੀ ਤਸੱਲੀ ਆ। ਬਾਕੀ ਬਾਈ ਚਲਾ ਕੇ ਦੱਸੂ ਸੁੱਖਾ ਬਾਈ ਲਵਾਏ ਬਾਈ ਦੇ ਸਾਡਾ ਆਪਣੇ ਪਸੰਦ ਦੇ ਪੁਆਇੰਟ ਸਭ ਤੋਂ ਵੱਡੀ ਗੱਲ ਹੈ ਜਿਹੜੀ।
ਤੁਸੀਂ ਦੱਸੋ ਮਾੜਾ ਸਿਸਟਮ।
ਬਾਈ ਜੀ। ਅਸੀਂ ਨਾ 3 ਵਜੇ ਸਿਸਟਮ ਲਾਈ ਜਾਂਦੇ ਅੱਜ ਤੇ ਆ ਹੁਣ ਮੰਨ ਕੇ ਚਲੋ ਵੀ 7:50 ਤੇ ਜਾ ਕੇ ਸਿਸਟਮ ਲੱਗਿਆ।
ਸਾਡਾ ਉਹਦਾ ਬੰਦਾ
ਤੁਸੀਂ ਇਹ ਦੇਖ ਲਓ ਵੀ ਜੇ ਕੋਈ ਸਿਸਟਮ ਲਵਾਉਣਾ ਕਿਸੇ ਨੇ, ਮੇਰਾ ਭਰਾ ਇੱਕ ਦਿਨ ਪਹਿਲਾਂ ਦੱਸਿਆ ਕਰੋ, ਦੂਜੇ ਦਿਨ
ਹਾਂ,
ਕਿਉਂਕਿ
ਫੇਰ ਲੱਗੂਗਾ।
ਦੂਜੇ ਦਿਨ ਸਿਸਟਮ ਪੈਣਾ, ਗੇਮ ਦੂਜੇ ਦਿਨ ਪੈਣੀ ਸਾਰੀ ਆ ਕੇ।
ਪਤਾ ਗੱਲ ਕੀ ਹੈ, ਮੈਂ ਹੁਣ ਜਿਹੜਾ ਪਾਸ ਮੈਂ ਪਹਿਲਾਂ ਵੀ ਕਰਦਾ, ਫਿਰ ਮੈਨੂੰ ਤਾਂ ਸਿਸਟਮ ਦੀ ਥੋੜੀ ਰਾਏ ਲੈਣੀ ਪੈਂਦੀ ਸੀ। ਉਹਨੇ ਫਿਰ ਆਪਣਾ ਆਹ ਲਾਇਆ ਹੋਇਆ ਸਿਸਟਮ ਸੈੱਟ ਕਰਿਆ ਨੇ।
ਅਸੀਂ ਇੱਕ ਦੁਕਾਨ ਤੇ, ਟਾਇਰਾਂ ਵਾਲੀ ਦੁਕਾਨ ਤੇ 2 ਵਾਰੀ ਜਾਏ ਆ, ਘੁੰਮ ਘੁੰਮ ਕੇ ਉੱਥੇ ਜੀ ਰਾਏ ਓਕੇ ਕਰਕੇ ਫੇਰ ਉੱਥੋਂ ਮੁੜ ਆਏ ਆ ਵੀ ਭਾਈ ਸਿਸਟਮ ਸਹੀ ਨਹੀਂ।
ਹਾਂ ਹਾਂ,
ਸਾਡੇ ਮਨ 'ਚ ਕੋਈ ਡਾਊਟ ਸੀਗਾ ਵੀ 16 ਨੰਬਰ ਆਪਣੇ
ਬੜਾ ਵੱਡਾ ਸਿਸਟਮ ਸੀ ਸਾਡੇ ਦਿਮਾਗ 'ਚ ਇਹ।
ਇਹ ਉੱਥੇ ਜਾ ਕੇ ਵੀਰੇ ਬੋਲਦੇ ਵੀ ਨਹੀਂ ਸੀਗੇ
ਸੀਗੇ ਲਵਾਏ ਤੇ।
ਹਾਂ,
ਵੀ ਅਸੀਂ
Thank you by,
thank you ਵੀਰ ਜੀ।
Thank you ਵੀਰੇ। ਵੀ
ਨਾਲ ਸੇਵਾ ਪਾਣੀ ਵੀ ਹੋਇਆ ਜੀ ਸਾਡਾ।
ਇਹ ਉੱਥੇ ਜਾ ਕੇ ਬੋਲਦੇ ਵੀ ਨਹੀਂ ਸੀ ਦੁਕਾਨ ਤੇ ਜਾ ਕੇ, ਮੇਰੇ ਮੂੰਹ ਨਹੀਂ, ਉਹ ਮੇਰੇ ਮੂੰਹ ਨਹੀਂ ਵੀ ਦੱਸੋ ਦੱਸੋ।
ਕਿਉਂਕਿ ਸਾਡੇ ਉੱਤੇ ਤਸੱਲੀ ਨਹੀਂ ਹੈਗੀ ਸੀ 16 ਨੰਬਰ ਦਾ।
ਹਾਂ,
ਪਹਿਲਾਂ ਤੋਂ ਹੀ ਬੋਲਦੇ ਨਹੀਂ ਸੀ।
ਹਾਂ, ਉਹ ਗੱਡੀ ਚੱਲਣੀ ਹੈ ਬਹੁਤ ਜ਼ਿਆਦਾ, ਸਾਡਾ ਉੱਥੇ ਮਨ ਅੰਦਰੋਂ ਨਹੀਂ ਹੈਗਾ ਸੀ ਵੀ
ਬਿਲਕੁਲ
ਫਿਰ ਤੁਸੀਂ ਮੈਨੂੰ ਫਿਰ ਉਸੇ ਟਾਈਮ ਹੀ ਕਹਿੰਦੇ ਨਾ ਵੀ ਬਈ ਨਹੀਂ ਪਾਉਣੇ ਆਪਾਂ ਇਹ।
ਮਜਬੂਰੀ ਸੀ ਇੱਕ। ਸਾਨੂੰ ਐ ਸੀ ਵੀ ਤੁਹਾਨੂੰ ਥੋੜਾ ਜਿਹਾ ਪਤਾ ਲੱਗਿਆ ਨਾ ਗੱਲਬਾਤ ਦਾ,
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਹੁਣ ਕਿਹੜਾ ਮੈਨੂੰ ਕਿਸੇ ਗੱਲ ਦਾ ਪਤਾ ਲੱਗਿਆ, ਹੁਣ ਮੈਨੂੰ ਕੀ ਸਮਝਾਦਾ।
ਤੁਹਾਨੂੰ ਅਸੀਂ ਇਹ ਸਹੀ ਟਿਕਾਣੇ ਤੇ ਲਵਾਂਗੇ। ਹੁਣ ਤੁਹਾਨੂੰ ਗੱਡੀ ਚਲਾ ਕੇ ਪਤਾ ਲੱਗੂ।
ਲੈ ਵੀ ਲਾਏ ਪਵਾਏ ਕੋਈ ਹੋਰ ਨੇ, ਆਪਾਂ ਨੂੰ ਜਾਣੀ ਕਿ ਪਸੰਦ ਲਾ ਕੇ ਕੁਛ ਹੋਰ।
ਬਾਈ ਨੇ ਲਾਏ ਪਸੰਦ ਕੋਈ ਹੋਰ ਸੀ, ਪਵਾਇਆ ਪਾਪਾ ਨੇ ਕੋਈ ਹੋਰ ਨੇ, ਕਿਉਂਕਿ ਬਾਈ ਤਾਂ ਗੱਡੀ ਦੇ ਵਿੱਚ ਬੈਠਾ, ਉਹ ਦੇਖਣੀ ਤਾਂ ਆਪਾਂ ਨੇ ਗੱਡੀ ਬਾਹਰੋਂ।
ਹਾਂ, ਬਹੁਤ ਵਧੀਆ ਸਿਸਟਮ ਲੱਗਿਆ ਕੁੱਲ ਮਿਲਾ ਕੇ।
ਹਾਂ ਓਕੇ ਰਿਪੋਰਟ ਆ ਜਮਾ।
ਪਰ ਐਂ ਆ ਵੀ ਸਾਨੂੰ ਜਾਣੀ ਕਿ ਅੰਗਰੇਜ਼ ਮਹਾਰਾਜ ਨੇ ਸਾਨੂੰ ਵਹਿਮਾਂ ਭਰਮਾਂ ਚ ਦੂਰ ਕਰਿਆ ਅੱਜ।
ਵੀਰਾ
ਅਸੀਂ ਪਹਿਲਾਂ ਪਾਉਣ ਲੱਗੇ ਵੀਰੇ ਬਰਨਾਲੇ ਤੇ ਮੁੜ ਕੇ ਬਾਈ ਅਮਰਤ ਕਹਿੰਦੇ ਇੱਥੇ ਆਇਓ, ਬਠਿੰਡੇ ਜਾਣਕਾਰ ਹੈਗੇ ਆ।
ਹਾਂ ਹਾਂ,
ਤੇ ਹੁਣ ਬਾਹਰ ਲਾਏ ਵੀਰ ਪਵਾ ਕੇ ਅਸੀਂ ਬਾਈ ਭਵਾਨੀਗੜ੍ਹ ਜਾ ਰਹੇ ਆ।
ਤੇ
ਤੇ
ਤੇ ਪਹਿਲਾਂ ਆਪਾਂ ਮਤਲਬ ਇੱਥੇ ਗੱਡੀ ਵੀ ਤਿਆਰ ਕਰਾਈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਹੀ, ਫਿਰ ਦੇਖੋ ਗੱਲਬਾਤ ਕੀ ਬਣਦੀ ਹੈ, ਹਨਾ।
ਇਹ ਮੇਰਾ ਟਾਈਮ ਜਿਹੜਾ ਓਵਰ ਹੈ, ਤੇ ਉਸ ਤੋਂ ਬਾਅਦ ਭਾਈ ਫਿਰ 50,000 ਰੁਪਏ ਖਰਚਾ ਸਟਾਰਟ ਹੋ ਜਾਣਾ ਹਨਾ।
ਹੋ ਗਿਆ ਜੀ,
ਤੁਹਾਨੂੰ ਪਤਾ ਹੀ ਹੈ ਫਿਰ ਮੇਰਾ ਜਿਹੜੀ ਕਮੈਂਟਮੈਂਟ ਦੇ ਨਾਲ ਆਇਆ ਹੋਇਆ ਕਿ ਬਈ ਉਹਦੇ ਬਾਅਦ ਡਿਜ਼ਾਈਨਿੰਗ ਵਾਸਤੇ ਆਇਆ ਸੀਗਾ ਵੀ ਗੱਡੀ ਬਾਈ ਉਹਨਾਂ ਜਚਾਉਣੀ ਸੀ ਪੂਰੀ।
ਅੱਛਾ, ਟੈਨਸ਼ਨ ਫ੍ਰੀ ਹੋ ਜਾਓ। ਉਹ ਦਿਮਾਗ 'ਚ ਲੋਡ, ਦਿਮਾਗ 'ਚ ਲੋਡ ਪਾ ਲਓ।
ਆ ਮਹੀਨਾ ਹੋ ਗਿਆ ਬਾਈ ਸੇਵਾ ਕਰ ਰਹੇ ਮੇਰੀ ਪੂਰੀ ਕਰੇ ਭਾਈ।
ਹਾਂ, ਇਹਨਾਂ ਨੇ
ਅਸੀਂ ਮੰਨ ਕੇ ਚੱਲੋ ਵੀ ਕਦੇ ਉੱਧਰ ਕਦੇ ਉੱਧਰ ਕਦੇ ਉੱਧਰ।
ਹਾਂ ਸਿਸਟਮ ਲੱਗਿਆ ਪਿਆ ਸੀ ਕੱਲ ਦਾ ਪਰਸੋਂ ਦਾ ਪੂਰਾ।
ਬਾਈ ਨੂੰ ਹੁਣ ਮੈਂ ਕਹਿ ਰਿਹਾ ਸੀ ਟਾਇਰ ਟੂਰ ਜੇ ਮੈਂ ਬਾਈ ਦੇ ਤਾਂ ਪਾ ਦੇ ਸੀ, ਮੈਂ ਕਿਹਾ ਚੱਲ ਹੁਣ ਬਾਈ ਨੂੰ ਟਾਈਮ ਵੀ ਬਹੁਤ ਹੋ ਗਿਆ, ਵਿਦਾ ਵੀ ਕਰਨਾ ਹਨਾ, ਕਿਉਂਕਿ ਬਾਈ ਨੂੰ ਮਹੀਨਾ ਹੋ ਗਿਆ ਇਹਨੂੰ ਵਿਚਾਰੇ ਨੂੰ, ਫਿਰ ਬਹੁਤ ਔਖਾ ਹੋ ਜਾਂਦਾ ਕਬੀਲਦਾਰੀ ਨਾ,
ਹੂੰ
ਇਹ ਦੱਸਦੇ ਔਖੇ ਬਹੁਤ ਆ, ਪਰ ਦੱਸਦੇ ਆ ਅੱਜ ਬੋਲਦੇ ਆ ਇਹ।
ਤਾਂ ਹੀ ਅਸੀਂ ਨਹੀਂ ਨਹੀਂ ਤੇ ਹੁਣ ਵੀ ਬਾਈ ਦਾ ਕੰਮ ਸੈੱਟ ਕਰਾ ਕੇ ਨਾ ਸਾਰਾ ਆਪਾਂ ਬਾਈ ਨੂੰ ਸਨਮਾਨ ਨਾਲ।
ਹਾਂ, ਚਲੋ ਬਾਈ ਦਾ ਕਿਹੜਾ ਸਿਸਟਮ ਲਾਤਾ, ਐਂਡ ਫੈਂਡ ਸਾਰਾ ਕੁਝ ਓਕੇ ਹੈ।
ਹਾਂ।
ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ।